ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਲੰਮੇ ਸਮੇਂ ਤੋਂ ਚੱਲ ਰਿਹਾ ਵਿਵਾਦਤ ਇੱਕ ਮੁੱਦਾ 328 ਸਰੂਪਾਂ ਦਾ, ਉਹ ਮਾਮਲੇ 'ਚ ਹੁਣ ਰਸੋਖਾਨਾ ਸਾਰਿਆਂ ਦੇ ਧਿਆਨ ਦਾ ਕੇਂਦਰ ਹੈ। ਕੱਲ SUKHBIR SINGH BADAL ਚਲੇ ਗਏ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆਪਣੀ ਟੀਮ ਦੇ ਨਾਲ ਚਲੇ ਗਏ। ਅੱਜ ਕੱਲ AKALI DAL ਜਾਂ ਪੰਥਕ ਸਾਈਡ ਉੱਥੇ ਜਾ ਕੇ ਸਰਕਾਰ ਨੂੰ ਘੇਰਨ ਦੇ ਵਿਉਂਤਬੰਦੀ 'ਚ ਲੱਗੀ ਹੋਈ ਹੈ। ਪੰਜਾਬ ਦੇ ਮੁੱਖ ਮੰਤਰੀ BHAGWANT MANN ਕਾਫੀ ਲੰਮੇ ਸਮੇਂ ਬਾਅਦ ਹੀ ਸਹੀ, ਉਹ ਕਾਫੀ ਮੀਟਿੰਗ ਕਰਕੇ ਸੰਤੁਸ਼ਟ ਨਜ਼ਰ ਜਾਪਦੇ ਨੇ। ਅਮਿਤ ਸ਼ਾਹ ਨੂੰ, ਕੇਂਦਰੀ ਗ੍ਰਹਿ ਮੰਤਰੀ ਨੂੰ ਮਿਲ ਕੇ ਆਏ ਔਰ ਮਿਲ ਕੇ ਆ ਕੇ ਉਹਨਾਂ ਦਾ ਮਿਜਾਜ ਅਲੱਗ ਤਰ੍ਹਾਂ ਦਾ ਲੱਗਦਾ, ਜਿਵੇਂ ਕਾਫੀ ਰਿਲੈਕਸ ਜਿਹਾ ਸੀਗਾ ਮਾਹੌਲ ਕਿ ਉਹਨਾਂ ਦੀਆਂ ਕਾਫੀ ਗੱਲਾਂ ਸੁਣ ਲਈਆਂ ਗਈਆਂ ਨੇ ਤੇ ਮੰਨੀਆਂ ਜਾਣ ਗਈਆਂ ਨੇ, ਤੇ ਉਹਦੇ ਤੇ ਗੱਲ ਕਰਾਂਗੇ ਕੀ ਹੋਇਆ ਤੇ ਕਿਹੋ ਜਿਹਾ ਮਾਹੌਲ ਹੈ, ਕੀ ਸੰਤੁਸ਼ਟੀਜਨਕ ਹੈ ਜਾਂ ਨਹੀਂ। ਇਸੇ ਤਰ੍ਹਾਂ ਸਭ ਤੋਂ ਬੜੇ ਮਾਮਲੇ ਦੇ ਰੂਪ 'ਚ ਲਗਾਤਾਰ ਉੱਭਰ ਰਿਹਾ, ਅੱਜ ਹੋਰ ਕੰਟਰੋਵਰਸੀਅਲ ਹੋ ਗਿਆ, ਹੋਰ ਜ਼ਿਆਦਾ ਟਕਰਾਵਾ ਹੋ ਗਿਆ, ਉਹ ਹੈ ਦਿੱਲੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੀ ਆਗੂ ਤੇ ਆਮ ਆਦਮੀ ਪਾਰਟੀ ਦੀ ਸਾਬਕਾ ਮੁੱਖ ਮੰਤਰੀ ਰਹੀ ਆਤਿਸ਼ੀ। ਆਤਿਸ਼ੀ ਦਾ ਮਾਮਲਾ ਦਿੱਲੀ ਵਿਧਾਨ ਸਭਾ 'ਚ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਨੂੰ ਲੈ ਕੇ ਇੱਕ ਮਤਾ ਆਇਆ ਸੀ, ਉਹਦੇ ਤੇ ਗੱਲਬਾਤ ਹੋਣੀ ਸੀ, ਤਾਂ ਉਦੋਂ ਜੋ ਬੋਲਿਆ ਗਿਆ ਇਹਦੇ ਤੇ ਸਾਰੀ ਪੰਜਾਬ ਦੀ ਸਿਆਸਤ ਕੇਂਦਰਿਤ ਹੋ ਗਈ ਇੱਕ ਤਰੀਕੇ ਦੇ ਨਾਲ। ਸਿਆਸਤ ਕੇਂਦਰਿਤ ਜਿਹਦੇ ਵਿੱਚ ਬੀਜੇਪੀ ਵੱਡੇ ਪੱਧਰ ਤੇ ਲੱਗੀ ਹੋਈ ਹੈ, ਦਿੱਲੀ ਦੀ ਬੀਜੇਪੀ, ਦਿੱਲੀ ਦੇ ਯੂਨਿਟ ਤੋਂ ਲੈ ਕੇ ਪੰਜਾਬ ਦੇ ਯੂਨਿਟ ਤੱਕ, ਜਿਹਨੂੰ ਇਹ ਲੱਗਦਾ ਕਿ ਹੁਣ ਮੌਕਾ ਹੱਥ ਆਇਆ, ਸਭ ਤੋਂ ਬੜਾ ਇਹੀ ਗੱਲ ਹੈ ਸ਼ਾਇਦ। SHIROMANI AKALI DAL ਵੀ ਇਹਦੇ ਤੇ ਧਿਆਨ ਕੇਂਦਰਿਤ ਕਰਕੇ ਲਗਾਤਾਰ ਫੋਕਸ ਕਰ ਰਿਹਾ ਹੈ ਇਸੇ ਮੁੱਦੇ ਤੇ। ਇਸੇ ਢੰਗ ਦੇ ਨਾਲ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੀ ਸਰਕਾਰ ਹੈ, ਪਾਰਟੀ ਨਹੀਂ ਕਰਦੀ, ਪੰਜਾਬ ਦੀ ਸਰਕਾਰ ਦੀ ਤੇ ਪੁਲਿਸ ਤੰਤਰ ਦੀ ਤੇ ਇਹਦੀਆਂ ਇੰਸਟੀਟਿਊਸ਼ਨ ਦੀ ਸ਼ਮੂਲੀਅਤ ਜਿਹੜੀ ਹੈ, ਉਹਨੇ ਹੋਰ ਜ਼ਿਆਦਾ ਵਿਵਾਦ ਨੂੰ ਹਵਾ ਦਿੱਤੀ ਹੈ, ਹੋਰ ਜ਼ਿਆਦਾ ਵਧਾ ਦਿੱਤੀ ਹੈ। ਇਹ ਸਾਰਾ ਮਾਮਲਾ ਕੀ ਹੈ, ਕਿਹੜੀ ਕਿਹੜੀ ਕੰਟਰੋਵਰਸੀ ਕਿੱਥੇ ਲੈ ਕੇ ਜਾਊਗੀ ਸੰਸਥਾਵਾਂ ਨੂੰ, ਇਹਦੇ ਤੇ ਚਰਚਾ ਕਰਦੇ ਹਾਂ। ਅੱਜ ਤਾਜ਼ਾ ਘਟਨਾਕ੍ਰਮ ਦਾ ਜਿਹੜਾ ਸਵਾਲ ਹੈ ਉਹ ਇਹ ਹੈ ਕਿ ਆਤਿਸ਼ੀ ਦੇ ਮਾਮਲੇ ਦੇ ਵਿੱਚ ਇਦੋਂ ਪਹਿਲਾਂ ਜਦੋਂ 7 ਤਰੀਕ ਨੂੰ ਇੱਕ ਵੀਡੀਓ ਜਿਹੜੀ ਇੱਥੇ ਚੱਲਦੀ ਹੈ, ਜਿਹੜੀ ਵੀਡੀਓ ਦੇ ਵਿੱਚ ਕਿਹਾ ਜਾਂਦਾ ਕਿ ਆਤਿਸ਼ੀ ਨੇ ਗੁਰੂ ਸਾਹਿਬ ਦੇ ਮਾਮਲੇ ਦੇ ਵਿੱਚ ਅਪਸ਼ਬਦ ਬੋਲੇ ਨੇ, ਕਿਉਂਕਿ ਉਹ ਕਹਿੰਦੀ ਦਿਖ ਰਹੀ ਹੈ ਕਿ ਕੁੱਤੋਂ ਕਾ ਸਨਮਾਨ ਕਰੋ। ਨਾਲ ਜਿਹੜੀ ਉਹ ਵੀਡੀਓ ਸੀ ਕੁਝ ਸੁਣਾਈ ਨਹੀਂ ਦੇ ਰਿਹਾ, ਪਰ ਜਿਹੜੀ ਵਿਧਾਨ ਸਭਾ ਦੀ ਸਕ੍ਰਿਪਟ ਭੇਜੀ ਗਈ ਹੈ ਉਹਦੇ ਚ ਕਲੀਅਰ ਲਿਖਿਆ ਗਿਆ ਗੁਰੂਓਂ ਕਾ ਸਨਮਾਨ ਕਰੋ। ਇਹੀ ਗੱਲ ਤੁਸੀਂ ਕਹਿ ਰਹੇ ਹੋ ਬਾਰ-ਬਾਰ, ਪਰ ਜਿਹੜਾ ਪੋਲੂਸ਼ਨ ਦਾ ਮੁੱਦਾ, ਜਿਹੜੇ ਬਾਕੀ ਮੁੱਦੇ ਨੇ ਵੱਡੇ, ਉਹਨਾਂ ਨੂੰ ਨਜ਼ਰਅੰਦਾਜ਼ ਕਰ ਰਹੇ ਹੋ।
ਉਹਦੇ ਆਧਾਰ ਤੇ ਕਿ ਗੁਰੂਆਂ ਦੇ ਪ੍ਰਤੀ ਇਹ ਜਿਹੜੀ ਅਪਰੋਚ ਹੈ, ਹਾਲਾਂਕਿ ਆਤਿਸ਼ੀ ਨੇ ਆਪਣੇ ਵੱਲੋਂ ਨਿੱਜੀ ਤੌਰ ਦੇ ਉੱਤੇ ਕਈ ਵਾਰ ਕਿਹਾ ਕਿ ਮੈਂ ਸੋਚ ਹੀ ਨਹੀਂ ਸਕਦੀ ਕਿ ਗੁਰੂਆਂ ਦੇ ਬਾਰੇ ਕੋਈ ਇਹੋ ਜਿਹੀ ਸ਼ਬਦਾਵਲੀ ਬੋਲੀ ਜਾਏ ਤੇ ਮੇਰੇ ਮੂੰਹੋਂ ਨਿਕਲੇ, ਇਹ ਹੈ ਹੀ ਨਹੀਂ। ਇਹ ਜਾਣਬੁੱਝ ਕੇ ਡਾਕਟਰਡ ਹੈ, ਇਹ ਜਾਣਬੁੱਝ ਕੇ ਬੀਜੇਪੀ ਮੁੱਦਾ ਬਣਾ ਰਹੀ ਹੈ। ਉਹਨਾਂ ਦਾ ਐਲੀਗੇਸ਼ਨ ਇਹ ਹੈ ਜਿਹੜਾ ਉੱਥੇ ਲੱਗ ਰਿਹਾ। ਔਰ ਇਸੇ ਕਰਕੇ ਅਸੈਂਬਲੀ ਨੇ ਆਤਿਸ਼ੀ ਨੂੰ ਇੱਕ ਨੋਟਿਸ ਵੀ ਭੇਜਿਆ ਹੋਇਆ ਸੀ ਕਿ ਤੁਸੀਂ ਆਪਣਾ ਜਵਾਬ ਦਿਓ, ਮਾਫੀ ਮੰਗੋ, ਜੋ ਵੀ ਕਰੋ। ਪਰ ਕਿਹਾ ਜਾਂਦਾ ਜਦ ਤੋਂ ਵਿਧਾਨ ਸਭਾ ਦੇ ਇਹ ਮੁੱਦਾ ਆਇਆ ਉਦੋਂ ਤੋਂ ਆਤਿਸ਼ੀ ਨੇ ਨਾ ਕੋਈ ਜਵਾਬ ਦਿੱਤਾ, ਨਾ ਉਹ ਆਪ ਆਏ। ਇਹ ਮਾਮਲਾ ਅਜੇ ਤੱਕ ਉਵੇਂ ਦਾ ਉਵੇਂ ਖੜਾ ਹੈ। ਇਸ ਦੇ ਵਿੱਚ ਹੁਣ ਹੋਇਆ ਕੀ ਹੈ, ਘਟਨਾਕ੍ਰਮ ਕਿਵੇਂ ਹੋਇਆ, ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੀ ਸਰਕਾਰ ਕਿਵੇਂ ਇਨਵੋਲਵ ਹੋਈ ਹੈ, ਕਿਵੇਂ ਉਹਦੇ ਚ ਸ਼ਾਮਲ ਹੋਈ ਹੈ। ਸ਼ਾਇਦ ਇੱਕ ਗੱਲ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਦਿੱਲੀ ਦੀ ਲੀਡਰਸ਼ਿਪ ਦੇ ਮਾਮਲੇ ਦੇ ਵਿੱਚ ਹਮੇਸ਼ਾ ਹੀ ਸ਼ਾਮਲ ਹੋ ਜਾਂਦੀ ਹੈ, ਭਾਵੇਂ ਦੋ ਅਲੱਗ-ਅਲੱਗ ਰਾਜ ਨੇ। ਸ਼ਾਮਲ ਕਿਵੇਂ ਹੋ ਜਾਂਦੀ ਹੈ? ਕਿਉਂਕਿ ਇਹਨਾਂ ਕੋਲ ਇੱਕੋ ਹੀ ਸਟੇਟ ਹੈ ਤੇ ਇੱਕੋ ਹੀ ਸਟੇਟ ਦੀ ਪੁਲਿਸ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਟਰੋਲ 'ਚ ਪੰਜਾਬ ਦੀ ਹੈ। ਇਹ ਤੋਂ ਪਹਿਲਾਂ ਵੀ ਕਈ ਮੌਕੇ ਆਏ ਸੀ, ਜੇ ਕੁਝ ਮੌਕੇ ਜਦੋਂ ਪੰਜਾਬ ਪੁਲਿਸ ਨੇ ਦਿੱਲੀ ਦੇ ਕਿਸੇ ਬੀਜੇਪੀ ਦੇ ਕਾਰਕੁਨ ਦੇ ਖਿਲਾਫ ਪਰਚਾ ਦਰਜ ਕੀਤਾ, ਜਦੋਂ ਪੰਜਾਬ ਪੁਲਿਸ ਨੇ ਕਾਂਗਰਸ ਦੀ ਇੱਕ ਕਾਰਕੁਨ ਦੇ ਖਿਲਾਫ ਪਰਚਾ ਦਰਜ ਕੀਤਾ, ਜਦੋਂ ਪੰਜਾਬ ਪੁਲਿਸ ਨੇ ਇੱਕ ਇੰਡੀਪੈਂਡੈਂਟ ਜਿਹੜੇ ਕਦੇ ਆਮ ਆਦਮੀ ਪਾਰਟੀ ਦੇ ਨਾਲ ਹੀ ਰਹੇ ਸੀ ਕੁਮਾਰ ਵਿਸ਼ਵਾਸ ਦੇ ਖਿਲਾਫ ਪਰਚਾ ਦਰਜ ਕੀਤਾ। ਕਿਉਂ? ਕਿਉਂਕਿ KEJRIWAL ਦੇ ਨਾਲ ਜਿਹੜੀ ਕੁਝ ਇਹੋ ਜਿਹੀ ਸ਼ਬਦਾਵਲੀ ਹੋਈ ਸੀ, ਪਰ ਉਹ ਅਦਾਲਤਾਂ 'ਚ ਜਾ ਕੇ ਆਮ ਆਦਮੀ ਪਾਰਟੀ ਨੂੰ ਬੈਕਫੁੱਟ ਤੇ ਜਾਣਾ ਪਿਆ ਸੀ। ਹੁਣ ਕੀ ਹੁੰਦਾ ਹੈ? ਹੁਣ 7 ਜਨਵਰੀ ਦੀ ਇੱਕ ਵੀਡੀਓ ਕਲਿੱਪ ਛੋਟੀ ਜਿਹੀ ਸੋਸ਼ਲ ਮੀਡੀਆ ਤੇ ਚੱਲਦੀ ਹੈ ਲਗਾਤਾਰ। ਉਹ ਆਤਿਸ਼ੀ ਨੂੰ ਕਟਹਿਰੇ 'ਚ ਖੜਾ ਕਰਦੀ ਹੈ ਕਿ ਆਤਿਸ਼ੀ ਨੇ ਦੇਖੋ ਇਹ ਬੋਲਿਆ, ਪੰਜਾਬ 'ਚ ਇੱਕ ਮੁੱਦਾ ਬਣ ਜਾਂਦਾ। ਤੇ ਉਦੋਂ ਇਹ ਕਿਹਾ ਜਾਂਦਾ ਕਿ ਕਿਸੇ ਨੇ, ਆਮ ਆਦਮੀ ਪਾਰਟੀ ਦੇ ਇੱਕ ਵਰਕਰ ਨੇ, ਇਕਬਾਲ ਸਿੰਘ ਜੀ ਦਾ ਨਾਂ ਕਿਹਾ ਜਾਂਦਾ, ਉਹ ਜਲੰਧਰ ਦੇ ਇੱਕ ਥਾਣੇ ਦੇ ਵਿੱਚ ਜਾ ਕੇ ਦਰਖਾਸਤ ਦਿੰਦਾ ਕਿ ਇਹ ਜਿਹੜੀ ਮਤਲਬ ਵੀਡੀਓ ਹੈ ਇਹ ਡਾਕਟਰ ਲੱਗਦੀ ਹੈ, ਬਣਾਈ ਲੱਗਦੀ ਹੈ, ਇਹਦੇ ਨਾਲ ਬਦਅਮਨੀ, ਇਹਦੇ ਨਾਲ ਹਾਲਾਤ ਖਰਾਬ ਹੋ ਸਕਦੇ ਨੇ, ਇਹਦੇ ਤੇ ਕੋਈ ਗੱਲ ਕੀਤੀ ਜਾਏ। ਤਾਂ ਜਲੰਧਰ ਪੁਲਿਸ ਜਿਹੜੀ ਬਹੁਤ ਵੱਡੇ ਵੱਡੇ ਮਾਮਲਿਆਂ 'ਚ ਪੰਜਾਬ ਦੀ ਪੁਲਿਸ ਨਹੀਂ ਜਿੰਨੀ ਤੇਜ਼ੀ ਨਹੀਂ ਦਿਖਾਉਂਦੀ, ਉਹਨੇ ਜਿੰਨੀ ਫੁਰਤੀ ਇਸ ਮਾਮਲੇ 'ਚ ਦਿਖਾਈ, ਤੁਰੰਤ ਫੁਰਤੀ ਦਿਖਾਈ ਤੇ ਅਗਲੇ ਦਿਨ ਇੱਕ ਪਰਚਾ ਦਰਜ ਹੋ ਜਾਂਦਾ ਔਰ ਉਹ ਪਰਚਾ ਦਰਜ ਕਰਕੇ ਫੋਰੈਂਸਿਕ ਲੈਬ ਨੂੰ ਚਲਾ ਜਾਂਦਾ, ਜਿਹੜੀ ਸਟੇਟ ਲੈਵਲ ਦੀ ਮੋਹਾਲੀ 'ਚ ਹੈ, ਖਰੜ 'ਚ ਦੱਸਿਆ ਜਾਂਦਾ, ਡਿਸਟ੍ਰਿਕਟ ਮੋਹਾਲੀ ਦੇ ਵਿੱਚ ਹੈ, ਤੇ ਉਹ ਫੋਰੈਂਸਿਕ ਲੈਬ ਦੀ ਤੁਰੰਤ ਰਿਪੋਰਟ ਵੀ ਆ ਜਾਂਦੀ ਹੈ। ਨਾਰਮਲੀ ਜਿੰਨੇ ਵੀ ਲੈਬ ਦੇ ਵਿੱਚ ਜਾਂਦੇ ਮਾਮਲੇ ਨੇ, ਜਿੰਨੇ ਮਰਡਰ ਦੇ ਕੇਸ, ਜਿੰਨੇ ਬਾਕੀ ਦੇ ਜਾਂਦੇ ਨੇ, ਉਹਨੂੰ 30 ਤੋਂ 40 ਦਿਨ ਲੱਗਦੇ ਨੇ ਲਗਭਗ ਨਾਰਮਲੀ। ਸਰਕਾਰ ਕਰਦੀ ਤਾਂ 5-7 ਦਿਨ ਲੱਗਣ ਦੀ ਗੱਲ ਸੀਗੀ, ਪਰ ਇਹ ਤਾਂ ਤੁਰੰਤ ਵਾਪਸ ਆ ਜਾਂਦੀ ਹੈ। ਔਰ ਕਿਹਾ ਜਾਂਦਾ ਕਿ ਉਹ ਫੋਰੈਂਸਿਕ ਲੈਬ ਦੀ ਜਿਹੜੀ ਰਿਪੋਰਟ ਹੈ ਉਹ ਇਹ ਕਹਿੰਦੀ ਹੈ ਕਿ ਇਹਦੇ ਨਾਲ ਛੇੜਛਾੜ ਕੀਤੀ ਗਈ ਹੈ, ਇਹ ਓਰੀਜਨਲ ਵੀਡੀਓ ਨਹੀਂ ਹੈ।
ਇਸੇ ਗੱਲ ਨੂੰ ਲੈ ਕੇ ਇੱਕ ਤਾਂ ਫੋਰੈਂਸਿਕ ਲੈਬ ਕਹਿੰਦੀ ਹੈ, ਦੂਸਰਾ ਇੱਕ ਇਹ ਵੀ ਕਹਿੰਦੇ ਨੇ ਕਿ ਇਹਨਾਂ ਦੇ ਪੰਜਾਬ ਪੁਲਿਸ ਦੇ ਇੱਕ ਸੀਨੀਅਰ ਕਾਂਸਟੇਬਲ ਜਿਹੜੇ ਨੇ, ਉਹ ਵੀ ਕਹਿੰਦੇ ਨੇ ਕਿਸੇ ਗੂਗਲ ਦੇ ਜਿਹੜੇ ਪੈਟਰਨ ਨੂੰ ਦੇਖਦੇ, ਉਹਦੇ ਵਿੱਚ ਉਹ ਤੇ ਟੈਸਟ ਕਰਕੇ ਉਹ ਕਹਿੰਦੇ ਨੇ ਹਾਂਜੀ ਇਹ ਵੀਡੀਓ ਐਵੇਂ ਹੀ ਲੱਗਦੀ ਹੈ, ਤੇ ਨਾਲ ਇੱਕ ਗੱਲ ਦਰਖਾਸਤ ਉੱਥੇ ਦਿੰਦੀ ਹੈ ਪੁਲਿਸ, ਸ਼ਿਕਾਇਤ ਦਿੰਦੀ ਹੈ ਲੋਕਲ ਅਦਾਲਤ ਦੇ ਵਿੱਚ, ਡਿਸਟ੍ਰਿਕਟ ਕੋਰਟ ਦੇ ਵਿੱਚ, ਕਿ ਇਸ ਵੀਡੀਓ ਨਾਲ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ, ਜਨਤਕ ਜਿਹੜੀ ਵਿਵਸਥਾ ਹੁੰਦੀ ਆ ਉਹਨੂੰ, ਤੇ ਇਹ ਸਾਰੇ ਮਾਮਲੇ ਦੇ ਵਿੱਚ ਹੀ ਬਹੁਤ ਵੱਡੀ ਗੜਬੜ ਜਾਂ ਭਾਈਚਾਰਿਆਂ ਦੇ ਵਿੱਚ ਟਕਰਾਅ, ਫਿਰਕੂ ਫਸਾਦ ਹੋਣ ਦੀ ਜਿਹੜੀ ਸੰਭਾਵਨਾ ਪੈਦਾ ਹੋ ਸਕਦੀ ਹੈ। ਇਸ ਕਰਕੇ ਇਹਦੇ ਤੇ ਤੁਰੰਤ ਰੋਕ ਲਾਈ ਜਾਣੀ ਚਾਹੀਦੀ ਹੈ। ਤਾਂ ਅਦਾਲਤ ਜਿਹੜੀ ਹੈ ਉਹ ਉਸੇ ਗੱਲ ਨੂੰ, ਫੋਰੈਂਸਿਕ ਲੈਬ ਦੀ ਗੱਲ ਨੂੰ ਮੰਨ ਕੇ ਇਹ ਕਰ ਦਿੰਦੀ ਹੈ ਕਿ ਜਿਹੜਾ BNS ਦੇ ਤਹਿਤ ਉਹ ਕਹਿੰਦੀ ਹੈ ਕਿ ਜਿੰਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਇਸ ਲੈਵਲ ਦੀ ਵੀਡੀਓ ਫਿਰਦੀ ਹੈ, ਇਹਨੂੰ ਤੁਰੰਤ ਹਟਾ ਦਿੱਤਾ ਜਾਵੇ। ਇਹ ਐਲੀਗੇਸ਼ਨ ਲਗਾਤਾਰ ਹੈ। ਪਰ ਇਸੇ ਦੌਰਾਨ ਦੂਜੇ ਪਾਸੇ ਪੈਰਲਲ ਇੱਕ ਤਸਵੀਰ, ਇੱਕ ਪਿਕਚਰ, ਇੱਕ ਸੀਨ, ਇੱਕ ਦ੍ਰਿਸ਼ ਚੱਲ ਰਿਹਾ ਲਗਾਤਾਰ। ਉਹ ਕੀ ਚੱਲ ਰਿਹਾ? ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਪੰਜਾਬ ਦੀ ਪੁਲਿਸ ਦੇ ਤਿੰਨ ਵੱਡੇ ਅਫਸਰਾਂ ਨੂੰ ਇੱਕ ਨੋਟਿਸ ਕੱਢਿਆ ਹੋਇਆ ਹੈ ਕਿ ਤੁਸੀਂ ਇਹ ਪਰਚਾ ਦਰਜ ਕਿਵੇਂ ਕੀਤਾ, ਘਟਨਾ ਦਿੱਲੀ ਦੀ ਅਸੈਂਬਲੀ ਦੀ ਹੈ, ਵੀਡੀਓ ਦੀ ਮਲਕੀਅਤ ਦਿੱਲੀ ਦੀ ਅਸੈਂਬਲੀ ਦੀ ਹੈ, ਔਰ ਅਸੈਂਬਲੀ ਦੇ ਵਿੱਚ ਵਾਪਰ ਰਹੀ ਹਰ ਘਟਨਾਕ੍ਰਮ ਤੇ ਪੰਜਾਬ ਪੁਲਿਸ ਕਿਸ ਢੰਗ ਦੇ ਨਾਲ ਕੋਈ ਪਰਚਾ ਦਰਜ ਕਰਨ ਦੀ ਹੈਸੀਅਤ ਰੱਖਦੀ ਹੈ। ਉਹ 'ਚ ਪੰਜਾਬ ਦੇ DGP ਨੂੰ, ਜਲੰਧਰ ਦੇ ਕਮਿਸ਼ਨਰ ਪੁਲਿਸ ਨੂੰ ਤੇ ਇਸੇ ਤਰ੍ਹਾਂ ਪੰਜਾਬ ਦਾ ਜਿਹੜਾ ਸਪੈਸ਼ਲ DGP ਇਹਦੇ ਨਾਲ ਸੰਬੰਧਿਤ ਹੈ ਉਹਨੂੰ, ਉਹਨਾਂ ਤੋਂ ਜਵਾਬ ਮੰਗਿਆ ਸੀ। ਪਹਿਲਾਂ 48 ਘੰਟੇ ਦੇ ਤਹਿਤ ਇਹਨਾਂ ਨੇ ਹੋਰ ਜ਼ਿਆਦਾ ਸਮਾਂ ਮੰਗਿਆ, ਫਿਰ 15 ਤਰੀਕ ਤੱਕ, ਤੇ ਵੱਖ-ਵੱਖ ਸਮਿਆਂ ਦੇ ਉੱਤੇ ਉਹ ਜਵਾਬ ਲਗਾਤਾਰ ਮੰਗ ਰਹੇ ਨੇ ਵਿਧਾਨ ਸਭਾ ਦੇ ਸਪੀਕਰ ਕਿ ਤੁਹਾਨੂੰ ਆਪ ਇਸ ਮਾਮਲੇ ਦੇ ਵਿੱਚ ਆ ਕੇ ਆਪਣੀ ਗੱਲ ਕਹਿਣੀ ਪਏਗੀ ਤੇ ਗੱਲ ਦੱਸੋ ਕੀ ਹੈ। ਔਰ ਉਹਦੇ ਵਿੱਚ ਲਾਜ਼ਮੀ ਹੈ ਕਿ ਇਹ ਇੰਸਟੀਟਿਊਸ਼ਨ ਨੇ ਵੱਡੀਆਂ, ਇੱਕ ਵਿਧਾਨ ਸਭਾ ਹੈ, ਉਹਦਾ ਆਪਣਾ ਇੱਕ ਦਾਇਰਾ ਹੈ। ਵਿਧਾਨ ਸਭਾ ਦੇ ਅੰਦਰ ਹੋ ਰਿਹਾ ਜਿਹੜਾ ਵੀ ਕੁਝ ਹੈ ਉਹਦੇ ਤੇ ਨਾਰਮਲੀ ਸਪੀਕਰ ਇੱਕ ਆਜ਼ਾਦ ਹੈਸੀਅਤ ਦੇ ਰੂਪ ਦੇ ਵਿੱਚ ਗੱਲ ਕਰਦੇ ਨੇ। ਔਰ ਇਹ ਵੀ ਇਸੇ ਕਰਕੇ ਇੱਕ ਪ੍ਰਿਵਿਲੇਜ ਵੀ ਹੈ ਅੰਦਰ। ਪ੍ਰਿਵਿਲੇਜ ਇਹ ਹੈ ਕਿ ਵਿਧਾਨ ਸਭਾ ਜਾਂ ਪਾਰਲੀਮੈਂਟ ਦੇ ਅੰਦਰ ਕੋਈ MLA ਜਾਂ MP ਵੱਲੋਂ ਬੋਲੇ ਗਏ ਸ਼ਬਦਾਂ ਲਈ ਉਹਨੂੰ ਬਾਹਰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ, ਭਾਵ ਬਾਹਰ ਕੋਈ ਮੁਕੱਦਮੇਬਾਜ਼ੀ ਜਾਂ ਬਾਕੀ ਜਾਂ ਇਹ ਗਲਤ ਬੋਲਿਆ ਜਾਂ ਠੀਕ ਬੋਲਿਆ, ਇਹ ਨਹੀਂ ਹੋ ਸਕਦਾ।
ਹੁਣ ਸਵਾਲ ਵਿਧਾਨ ਪਾਲਿਕਾ ਤੇ ਕਾਰਜਪਾਲਿਕਾ ਦੇ ਅੰਦਰ ਵੀ ਇੱਕ ਖੜਾ ਹੋ ਗਿਆ। ਦੂਜਾ, ਦੋ ਰਾਜਾਂ ਦੀਆਂ ਵਿਧਾਨ ਸਭਾ ਵੀ ਉਹ ਦੂਜੇ ਰਾਜ ਦੀ ਹੈ ਤੇ ਕਾਰਜਪਾਲਿਕਾ ਇੱਕ ਅਲੱਗ ਰਾਜ ਦੀ ਹੈ, ਪੰਜਾਬ ਦੇ ਰਾਜ ਦੀ ਹੈ, ਉਧਰ ਖੜਾ ਹੋ ਗਿਆ। ਇਹ ਕੰਟਰਾਡਿਕਸ਼ਨ ਇੱਕ ਸੰਵਿਧਾਨਕ ਰੂਪ ਵੀ ਲੈ ਰਹੀ ਹੈ, ਸੰਵਿਧਾਨਕ ਸੰਕਟ ਦਾ, ਤੇ ਕਾਨੂੰਨੀ ਰੂਪ ਵੀ ਲੈ ਰਹੀ ਹੈ। ਉਹਨਾਂ ਨੇ ਜਵਾਬ ਕਿੰਨਾ ਦਿੱਤਾ, ਨਹੀਂ ਦਿੱਤਾ, ਅਲੱਗ ਆ। ਪਰ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਨਾਲ ਇਹ ਵੀ ਕਿਹਾ ਕਿ ਇੱਥੇ ਹੀ ਜਦੋਂ ਇਹ ਗੱਲ ਹੋ ਰਹੀ ਸੀ ਤਾਂ ਆਪੋਜੀਸ਼ਨ ਦੇ ਕਹਿਣ ਤੇ ਅਸੀਂ ਵਿਧਾਨ ਸਭਾ ਵੱਲੋਂ ਹੀ ਇਹ ਫੋਰੈਂਸਿਕ ਲੈਬ ਦੀ ਜਾਂਚ ਲਈ ਭੇਜ ਚੁੱਕੇ ਸੀ ਇਹ ਤੋਂ ਪਹਿਲਾਂ, ਔਰ ਉਹ ਸਰਬਸੰਮਤੀ ਨਾਲ ਭੇਜੀ ਗਈ ਹੈ। ਤੇ ਜੇ ਸਰਬਸੰਮਤੀ ਨਾਲ ਉਹ ਭੇਜੀ ਗਈ ਹੈ ਤੇ ਉਹਦੀ ਰਿਪੋਰਟ ਕਿਉਂ ਨਹੀਂ ਉਡੀਕੀ? ਔਰ ਇੰਟਰਸਟਿੰਗ ਗੱਲ ਇਹ ਵੀ ਹੈ ਕਿ ਜਿਹੜੀ ਜਾਂਚ ਉਹਨਾਂ ਨੇ ਕਰਾਈ ਹੈ, ਉਹ ਕਹਿੰਦੇ ਨੇ ਜਿਹੜੀ ਅਸੀਂ ਭੇਜੀ ਵੀਡੀਓ ਇੱਥੋਂ ਗਈ ਹੈ ਵਿਧਾਨ ਸਭਾ ਚੋਂ, ਉਹ ਵੀਡੀਓ 'ਚ ਉਸੇ ਗੱਲ ਨੂੰ ਵਾਜਬ ਠਹਿਰਾਇਆ ਗਿਆ ਕਿ ਵੀਡੀਓ ਓਰੀਜਨਲ ਹੈ, ਠੀਕ ਹੈ, ਔਰ ਨਾਲ ਇਹ ਠਹਿਰਾਇਆ ਗਿਆ ਕਿ ਹਾਂਜੀ ਉਹੀ ਗੱਲ ਕਹੀ ਗਈ ਹੈ ਜੋ ਗੱਲ ਦਿੱਲੀ ਦੀ ਵਿਧਾਨ ਸਭਾ ਕਹਿੰਦੀ ਹੈ। ਤਾਂ ਫਿਰ ਇਹ ਵੀਡੀਓ ਜਿਹੜੀ ਅਲੱਗ ਤਰ੍ਹਾਂ ਦੀ ਆਈ, ਜੇ ਕਿਸੇ ਨੇ ਡਾਕਟਰੇਟ ਕਰਨ ਦੀ ਲੋੜ ਕਿਉਂ ਪਈ, ਪਹਿਲਾ ਕੁਐਸਚਨ। ਦੂਜਾ ਸਵਾਲ ਇਹ ਹੈ ਕਿ ਜੇ ਫਿਰ ਕਿਸੇ ਨੇ ਇਸ ਨੂੰ ਇਸ ਤਰੀਕੇ ਦੇ ਨਾਲ ਭੇਜਿਆ ਤਾਂ ਕੀ ਉਹ ਸਗੋਂ ਮਾਮਲੇ ਨੂੰ ਡਿਸਟੋਰਟ ਕਰਨਾ ਚਾਹੁੰਦਾ ਸੀ, ਕਿਸੇ ਤਰੀਕੇ ਨਾਲ ਗੱਲ ਹੋ ਰਹੀ ਸੀ? ਤੇ ਇਹਦੇ ਨਾਲ ਹੀ ਜਦੋਂ ਸਪੀਕਰ ਇੱਕ ਹੋਰ ਨੋਟਿਸ ਦਿੰਦੇ ਨੇ, ਉਹ ਨੋਟਿਸ ਦਿੰਦੇ ਨੇ ਪੰਜਾਬ ਦੀ ਫੋਰੈਂਸਿਕ ਲੈਬ ਦੇ ਡਾਇਰੈਕਟਰ ਨੂੰ। ਡਾਇਰੈਕਟਰ ਨੂੰ ਕਹਿੰਦੇ ਨੇ ਕਿ ਤੁਹਾਡੀ ਓਰੀਜਨਲ ਵੀਡੀਓ ਸ਼ਿਕਾਇਤ ਕਿੱਥੋਂ ਆਈ, ਕਿਹੜੀ ਵੀਡੀਓ ਆਈ, ਕਿ ਕਿੱਥੇ ਤੇ ਕਿਵੇਂ ਟੈਸਟ ਹੋਈ, ਤੇ ਸਮੇਤ ਉਹ ਸਾਰੇ ਡਿਟੇਲ ਦੇ ਇੱਕ ਪੂਰੀ ਤਰ੍ਹਾਂ ਇਹ ਨੋਟਿਸ ਦਾ ਜਵਾਬ 22 ਜਨਵਰੀ ਤੱਕ ਦਿਓ। ਜੇ ਨਹੀਂ ਦਿੱਤਾ ਜਾਂਦਾ ਤਾਂ ਇੱਕ ਲੈਵਲ ਤੇ ਸਪੀਕਰ ਇਹ ਗੱਲ ਵੀ ਕਰਦੇ ਦਿਖਦੇ ਨੇ ਕਿ ਇਹ ਸੀਬੀਆਈ ਦੀ ਜਾਂਚ ਲਈ ਵੀ ਅਸੀਂ ਆਰਡਰ ਕਰ ਸਕਦੇ ਹਾਂ ਇਹ ਸਾਰੇ ਮਾਮਲੇ ਦੇ ਵਿੱਚ। ਇਹਦਾ ਮਤਲਬ ਮਾਮਲਾ ਜਾਂ ਉਹ ਇਹ ਕਹਿ ਰਹੇ ਨੇ ਕਿ ਆਤਿਸ਼ੀ ਨੂੰ ਕਿ ਉਹ ਆਉਣ, ਆ ਕੇ ਮਾਫੀ ਮੰਗਣ, ਮਾਫੀ ਮੰਗ ਕੇ ਇੱਕ ਗੱਲ ਅੱਗੇ ਤੋਰ ਲੈਣ। ਹੁਣ ਇਸ ਤੋਂ ਬਾਅਦ ਨਵਾਂ ਵਿਵਾਦ ਪੰਜਾਬ 'ਚ ਖੜਾ ਹੋ ਗਿਆ ਇੱਕ ਦੁਬਾਰਾ। ਬੀਜੇਪੀ ਉਸ ਗੱਲ ਤੇ ਖੜ ਗਈ ਕਿ ਦੇਖੋ ਜੀ, ਇਹ ਸਾਰੇ ਬੰਦਿਆਂ ਨੇ ਜਿਹੜਾ ਇੱਕ ਗਲਤ ਕੀਤਾ ਮਿਲ ਕੇ, ਇਹਨਾਂ ਦੀ ਪੋਲੀਟੀਕਲ ਪ੍ਰੈਸ਼ਰ ਦੇ ਨਾਲ ਪੁਲਿਸ ਫਸੀ, ਪੁਲਿਸ ਦੇ ਨਾਲ ਇੱਕ ਅਦਾਲਤ, ਅਦਾਲਤ ਦਾ ਮਾਮਲਾ ਆਉਂਦਾ ਤਾਂ ਦਿੱਲੀ ਵਿਧਾਨ ਸਭਾ ਦੇ ਸਪੀਕਰ ਇਹ ਵੀ ਕਹਿੰਦੇ ਨੇ ਨਾਲ ਕਿ ਉਹ ਡਿਸਟ੍ਰਿਕਟ ਕੋਰਟ ਹੈ, ਉਹਦੇ ਦੇਸ਼ ਵਿਆਪੀ ਪੱਧਰ, ਦੇਸ਼ ਪੱਧਰ ਤੇ ਉਹਦੇ ਫੈਸਲੇ ਨਹੀਂ ਚੱਲ ਸਕਦੇ, ਉਹ ਵਨ ਸਾਈਡਡ ਹੈ। ਦਿੱਲੀ ਦੀ ਵਿਧਾਨ ਸਭਾ ਤੋਂ ਵੀਡੀਓ ਮੰਗਾਉਣੀ ਚਾਹੀਦੀ ਸੀ ਤੇ ਉਹਦੀ ਵੀ ਰਾਏ ਸੁਣਨੀ ਚਾਹੀਦੀ ਸੀ ਜੇ ਉਸ ਲੈਵਲ ਦੇ ਉੱਤੇ ਹੁੰਦਾ ਜਿਹੜਾ ਇਹ ਫੈਸਲਾ। ਤੇ ਇੱਕ ਅਦਾਲਤ, ਵਿਧਾਨ ਸਭਾ, ਕਾਰਜਪਾਲਿਕਾ, ਤਿੰਨੋਂ ਵੱਡੇ ਥੰਮ ਨੇ ਜਿਹੜੇ ਡੈਮੋਕ੍ਰੇਸੀ ਦੇ, ਉਹ ਟਕਰਾਉਂਦੇ ਨਜ਼ਰ ਆ ਰਹੇ ਨੇ ਇੱਕ ਲੈਵਲ ਦੇ ਉੱਤੇ ਜਾ ਕੇ। ਤਾਂ ਇਹ ਬੇਹੱਦ ਵੱਡਾ ਇਸ਼ੂ ਜਿਹੜਾ ਬਣਦਾ ਜਾ ਰਿਹਾ ਹੈ। ਹੁਣ ਉਹ ਸਾਰੇ ਆਪੋ ਆਪਣੇ ਢੰਗ ਦੇ ਨਾਲ, ਇੱਧਰ ਆਮ ਆਦਮੀ ਪਾਰਟੀ ਤਾਂ ਹੁਣ ਅਦਾਲਤ ਦਾ ਮੋਢਾ ਵਰਤਣਾ ਚਾਹੁੰਦੀ ਹੈ ਜਿਹੜੀ ਪੰਜਾਬ ਦੇ ਵਿੱਚ ਹੈ। ਅਮਨ ਅਰੋੜਾ ਜਦੋਂ ਗੱਲ ਕਰਦੇ ਨੇ, ਉਹ ਕਹਿੰਦੇ ਨੇ ਇਹ ਗੱਲ ਕੱਲੀ ਪਾਰਟੀ ਖਿਲਾਫ ਨਹੀਂ ਕਰ ਰਹੇ, ਚਾਹੇ ਬੀਜੇਪੀ, ਅਕਾਲੀ ਜਾਂ ਜਿਹੜੇ ਵੀ ਕਰਦੇ ਨੇ ਸਾਡੀ ਆਮ ਆਦਮੀ ਦੇ, ਇਹ ਤਾਂ ਅਦਾਲਤ ਦੇ ਫੈਸਲੇ ਦੀ ਮਾਨਹਾਨੀ ਕਰ ਰਹੇ ਨੇ। ਇਸ ਕਰਕੇ ਅਦਾਲਤ ਦੇ ਫੈਸਲੇ ਦੀ ਮਾਨਹਾਨੀ ਜਦੋਂ ਕੋਈ ਕਰਦੇ ਤਾਂ ਇਹ ਦੇਸ਼ ਦੇ ਸੰਵਿਧਾਨ ਤੇ ਕਾਨੂੰਨ ਦੇ ਰਾਜ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਉਹ ਇੱਕ ਇਹ ਆਪਣਾ ਲੌਜਿਕ ਆਪਣੇ ਤਰੀਕੇ ਦੇ ਨਾਲ ਹੈ, ਮਤਲਬ ਉਹਦੇ ਪਿੱਛੇ ਖੜ ਕੇ ਇਹ ਟਰਾਈ ਕਰਦੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਨੂੰ ਇੱਕ ਗੱਲ ਪਤਾ ਹੋਣਾ ਚਾਹੀਦਾ ਕਿ ਬਹੁਤੇ ਵਾਰੀ ਉਹਨਾਂ ਦਾ ਜਿਹੜੇ ਤੀਰ ਛੱਡੇ ਹੋਏ ਸੀ ਇਹ ਬਿਨਾਂ ਕਾਨੂੰਨ ਤੋਂ, ਉਹ ਜ਼ਿਆਦਾ ਖਿਲਾਫ ਹੀ ਗਏ ਨੇ, ਬਹੁਤੇ ਫੇਵਰ 'ਚ ਨਹੀਂ ਗਏ ਕਦੇ ਵੀ ਜਿੰਨੀ ਵੀ ਵਾਰ। ਪਰ ਇਹਦੇ ਤੋਂ ਇੱਕ ਗੱਲ ਹੋਰ ਜਿਹੜੀ ਸਮਝਣ ਦੀ ਲੋੜ ਹੈ ਤੇ ਜੇਕਰ ਸਮਝੀ ਜਾਵੇ ਤਾਂ ਉਹ ਇਹ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਕੋਈ ਆਪੋਜੀਸ਼ਨ ਦਾ ਲੀਡਰ ਬੋਲੇ ਜਾਂ ਕੋਈ ਹੋਰ, ਆਮ ਤੌਰ ਦੇ ਉੱਤੇ ਜੇਕਰ ਕੋਈ ਇਤਰਾਜ਼ਯੋਗ ਸ਼ਬਦ ਕਹਿੰਦਾ ਤਾਂ ਉੱਥੇ ਹੀ ਹੋ ਹੱਲਾ ਮਚਦਾ। ਕੋਸ਼ਿਸ਼ ਹੁੰਦੀ ਹੈ ਕਿ ਆਹ ਸ਼ਬਦ ਗੈਰ ਪਾਰਲੀਮਾਨੀ ਹੈ, ਇਹ ਸ਼ਬਦ ਫਲਾਨੇ ਦੀ ਤੋਹੀਨ ਕਰਨ ਵਾਲਾ ਹੈ, ਇਹ ਸ਼ਬਦ ਕਿਸੇ ਦੀ ਮਾਨਹਾਨੀ ਕਰਨ ਵਾਲਾ ਹੈ, ਇਹ ਸ਼ਬਦ ਸੱਭਿਅਕ ਤੌਰ ਦੇ ਉੱਤੇ ਠੀਕ ਨਹੀਂ ਹੈ। ਇਹੋ ਜਿਹੇ ਦੀ ਨਾਰਮਲੀ ਗੱਲ ਹੋ ਜਾਂਦੀ ਹੈ। ਇਹ ਜਿਹੜੀ ਸਕ੍ਰਿਪਟ ਉੱਥੋਂ ਆਈ ਹੈ, ਇਹ ਤਾਂ ਦੱਸਦੀ ਹੈ ਕਿ ਆਤਿਸ਼ੀ ਨੇ ਇਹ ਕਿਹਾ ਹੈ ਕਿ कुत्तों का सम्मान, गुरुओं का सम्मान तो करते कहते हो आप, जोर लगाते हो, ਪਰ ਜੋ ਪੋਲੂਸ਼ਨ ਦਾ ਸਵਾਲ ਹੈ, ਬਾਕੀ ਦਾ ਸਵਾਲ ਹੈ, ਉਹਦੇ ਤੇ ਗੱਲ ਨਹੀਂ ਕਰਦੇ। ਪਰ ਇਹਦੇ ਚ ਕਿਤੇ ਵੀ ਇਹ ਨਹੀਂ ਹੈ, ਜਿਹੜੀ ਜੇ ਇਸੇ ਢੰਗ ਦੀ ਓਰੀਜਨਲ ਇਹ ਕਾਰਵਾਈ ਹੈ ਜਿਹੜੀ ਭੇਜੀ ਜਾ ਰਹੀ ਹੈ ਅਸੈਂਬਲੀ ਦੀ ਤਰਫੋਂ, ਜੇ ਭੇਜੀ ਗਈ ਹੈ ਤੇ ਜਿਹੜੀ ਕਿ ਸਾਹਮਣੇ ਆਈ ਹੈ, ਜਿਹੜੀ ਉਹ ਦਿਖਾ ਰਹੇ ਨੇ, ਤਾਂ ਇਹਦੇ 'ਚ ਇੱਕ ਵੀ ਵਾਰ ਇਸ ਗੱਲ ਤੇ ਕਿਉਂ ਨਹੀਂ ਟੋਕਿਆ ਗਿਆ ਆਤਿਸ਼ੀ ਨੂੰ ਕਿ ਇਹ ਗਲਤ ਗੱਲ ਹੈ, ਗੁਰੂਆਂ ਦਾ ਅਪਮਾਨ ਹੈ, ਇਹ ਨਹੀਂ ਕਹਿ ਸਕਦੇ ਤੁਸੀਂ, ਮਾਫੀ ਮੰਗੋ? ਬਾਰ-ਬਾਰ ਟੋਕਿਆ ਜਾਂਦਾ ਉਹ ਸਾਰੇ ਨੂੰ। ਉਦੋਂ ਬਾਅਦ ਵੀ ਜਿਹੜਾ ਚੱਲਦਾ, ਉਹ ਕਹਿੰਦੇ ਨੇ ਇਹਦੀ ਇਜਾਜ਼ਤ ਨਹੀਂ, ਕਿਸੇ ਵੀ ਗੱਲ ਹੋਰ ਬੋਲਣ ਦੀ ਕਿਸੇ ਦੀ ਇਜਾਜ਼ਤ ਨਹੀਂ, ਜਿਹੜਾ ਮੁੱਦਾ ਚੱਲਦਾ ਉਹਦੇ ਤੇ ਬੋਲਿਆ ਜਾਏ, ਜੋ ਪਹਿਲਾਂ ਕਹਿ। ਤੇ ਜੇ ਉਦੋਂ ਰੌਲਾ ਇਹ ਨਹੀਂ ਪਿਆ ਤਾਂ ਕੀ ਇਹ ਆਫਟਰ ਥਾਟ ਹੈ? ਬਾਅਦ ਦੇ ਵਿੱਚ ਸੋਚਿਆ ਗਿਆ, ਕਿਸੇ ਨੇ ਰਾਏ ਦਿੱਤੀ ਕਿ ਕੀ ਕੀਤਾ ਜਾਣਾ ਚਾਹੀਦਾ, ਆਹ ਸਾਰਾ ਮਾਮਲਾ, ਇਹ ਤਾਂ ਮਾਮਲਾ ਹੀ ਆਪਣੇ ਹੱਥ 'ਚ ਆ ਗਿਆ, ਜਾਂ ਫਿਰ ਇਹ ਹੈ ਵੱਧ ਤੋਂ ਵੱਧ ਰੌਲਾ ਪੈਂਦਾ, ਉਹਨੂੰ ਐਕਸਪੰਜ ਕਰ ਦਿੱਤਾ ਜਾਂਦਾ ਹੈ ਅਸੈਂਬਲੀ ਦੇ ਵਿੱਚ ਕਿ ਇਹ ਜਿਹੜਾ ਮਾਮਲਾ ਰਿਕਾਰਡ 'ਚ ਨਹੀਂ ਰਹਿਣਾ ਚਾਹੀਦਾ, ਇਹਨੂੰ ਐਕਸਪੰਜ ਕਰ ਦਿਓ। ਉਦੋਂ ਹੀ ਜੇ ਮਾਫੀ ਮੰਗਿਆ ਕਰ ਦਿਓ ਤੇ ਨਹੀਂ ਤਾਂ ਅਲੱਗ ਗੱਲ ਹੈ, ਨਹੀਂ ਫਿਰ ਮਾਮਲਾ ਪ੍ਰਿਵਿਲੇਜ ਕਮੇਟੀ ਨੂੰ ਭੇਜ ਦਿਓ।
ਪਰ ਇਹ ਇੱਕ ਤਾਂ ਗੱਲ ਉਸ ਸਕ੍ਰਿਪਟ 'ਚ ਦਿਖਾਈ ਨਹੀਂ ਦਿੰਦੀ, ਪਰ ਜੇ ਉਹ ਸਕ੍ਰਿਪਟ 'ਚ ਦਿਖਾਈ ਵੀ ਨਹੀਂ ਦਿੰਦੀ, ਫਿਰ ਇਹ ਰੌਲਾ ਕਿਵੇਂ ਪਿਆ? ਜਦੋਂ ਇਹਦਾ ਮਤਲਬ ਰੌਲਾ ਤਾਂ ਪਿਆ ਅਸੈਂਬਲੀ 'ਚ, ਰੌਲਾ ਇਸ ਰੂਪ ਦੇ ਵਿੱਚ ਪਿਆ, ਜੇਕਰ ਆਪੋਜੀਸ਼ਨ ਦੇ ਕਹਿਣ ਤੇ ਇਹ ਕੇਸ ਫੋਰੈਂਸਿਕ ਲੈਬ ਦੀ ਜਾਂਚ ਲਈ ਜਾਂਦਾ ਹੈ ਤੇ ਇਹਦੇ ਤੇ ਪ੍ਰਿਵਿਲੇਜ ਕਮੇਟੀ ਬਣ ਜਾਂਦੀ ਹੈ ਜਾਂ ਪ੍ਰਿਵਿਲੇਜ ਕਮੇਟੀ ਨੂੰ ਇਹ ਕੇਸ ਜਾਂਦਾ ਹੈ ਤੇ ਨਾਲ ਫੋਰੈਂਸਿਕ ਲੈਬ ਨੂੰ ਜਾਂਦਾ ਸਰਬਸੰਮਤੀ ਦੇ ਨਾਲ, ਤਾਂ ਉਹ ਸਕ੍ਰਿਪਟ ਕਿੱਥੇ ਹੈ? ਕੀ ਇਹ ਅਧੂਰੀ ਭੇਜੀ ਗਈ ਇੰਨੀ ਜਿਹੜੀ ਲਿਖੀ ਗਈ ਸਕ੍ਰਿਪਟ ਹੁੰਦੀ ਹੈ ਜਿਹੜੀ ਉੱਥੇ ਲਗਾਤਾਰ ਬੋਲੀ ਜਾ ਰਹੀ ਹੈ? ਇਸ ਲਈ ਇਹ ਆਪਣੇ ਆਪ 'ਚ ਹੀ ਇੱਕ ਅਲੱਗ ਗੱਲ ਨੂੰ ਦਰਸਾਉਂਦੀ ਹੈ ਕਿ ਅਧੂਰੀ ਤਾਂ ਨਹੀਂ ਬਾਹਰ ਗਈ ਤੇ ਪੂਰੀ ਹੁੰਦੀ ਤਾਂ ਹੋਰ ਲੈਵਲ ਦੀ ਗੱਲ ਹੋਣੀ ਸੀ। ਜੇ ਲੌਜਿਕ ਹੈ ਕਿ ਆਪੋਜੀਸ਼ਨ ਦੇ ਕਹੇ ਤੇ ਫੋਰੈਂਸਿਕ ਲੈਬ ਨੂੰ ਗਈ ਤੇ ਪ੍ਰਿਵਿਲੇਜ ਕਮੇਟੀ ਨੂੰ ਗਈ, ਤਾਂ ਫਿਰ ਉਹਦੇ ਤੇ ਆਪੋਜੀਸ਼ਨ ਨੇ ਸਵਾਲ ਉਠਾਏ ਹੋਣੇ, ਉਹਦਾ ਰੌਲਾ ਰੱਪਾ ਕਿੱਥੇ ਹੈ ਕਿ ਨਾ ਭੇਜੋ, ਫਲਾਨੀ ਜਗ੍ਹਾ ਭੇਜੋ, ਬਾਕੀ ਜਗ੍ਹਾ ਭੇਜੋ। ਜਾਂ ਇਹ ਗੱਲ ਹੀ ਕਿਸੇ ਹੋਰ ਦਿਨ ਦੀ ਹੈ, ਉਸ ਦਿਨ ਦੀ ਨਹੀਂ, ਅਗਲੇ ਦਿਨ ਦੀ ਗੱਲ ਹੈ, ਜਾਂ ਅਗਲੇ ਦਿਨ ਆਪੋਜੀਸ਼ਨ ਨੇ ਕਿਹਾ ਹੋਵੇ ਕਿ ਉਹ ਆ ਉਹਦੇ 'ਚ ਇਹ ਦਰਖਾਸਤ ਨਾ ਹੋਵੇ। ਇਸ ਲਈ ਕਈ ਮੁੱਦੇ ਪੇਚੀਦਾ ਨੇ ਕਿ ਇਹਨਾਂ ਮੁੱਦਿਆਂ ਨੂੰ, ਜਿਹੜੇ ਇਮੋਸ਼ਨਲ ਮੁੱਦੇ ਨੇ, ਜਿਹੜੇ ਜਜ਼ਬਾਤੀ ਮੁੱਦੇ ਨੇ, ਇਹਨਾਂ ਨੂੰ ਆਧਾਰ ਬਣਾ ਕੇ ਪਾਰਟੀਆਂ ਇੱਕ ਦੂਜੇ ਨਾਲ ਲੜ ਝਗੜ ਕੇ ਆਪਣੀ ਪੋਲਿਟਿਕਸ ਦਾ ਮੁਹਾਂਦਰਾ ਉਧਰ ਨੂੰ ਲਿਜਾ ਕੇ ਤੇ ਕੇਵਲ ਵੋਟ ਬੈਂਕ ਦੀ ਸਿਆਸਤ ਕਰਨਾ ਚਾਹੁੰਦੀਆਂ ਨੇ, ਜਾਂ ਇਹੋ ਜਿਹੇ ਜਜ਼ਬਾਤੀ ਮੁੱਦਿਆਂ ਨੂੰ ਬੈਠ ਕੇ ਮਿਲ ਕੇ ਕੋਈ ਸੋਲਵ ਕਰਕੇ ਲੋਕਾਂ ਦੀ ਆਵਾਜ਼ ਜਾਂ ਲੋਕਾਂ ਦੇ ਸਰੋਕਾਰ ਜਾਂ ਉਹਨਾਂ ਦੇ ਮੰਗਾਂ ਮਸਲਿਆਂ ਤੇ ਵੀ ਕੋਈ ਗੱਲ ਕਰਨਾ ਚਾਹੁੰਦੀਆਂ ਨੇ। ਇਹ ਸਵਾਲ ਦੇਸ਼ ਦੀ ਓਵਰਆਲ ਪੋਲਿਟਿਕਸ ਨੂੰ ਪ੍ਰਤੀਨਿਧ ਕਰਦਾ ਹੈ। ਇਕੱਲੇ ਇੱਕ ਸਵਾਲ ਨਹੀਂ ਹੈ ਕਿ ਇਕੱਲੀ ਆਤਿਸ਼ੀ ਦਾ ਸਵਾਲ ਹੈ ਜਾਂ ਇਕੱਲੇ ਇੱਕ ਸਰਕਾਰ ਦਾ। ਇੱਥੇ ਸਾਰੀਆਂ ਪਾਰਟੀਆਂ ਵੀ ਇਸੇ ਗੱਲ ਤੇ ਲੱਗ ਗਈਆਂ ਲਗਭਗ, ਤੇ ਇਸੇ ਢੰਗ ਨਾਲ ਬੀਜੇਪੀ ਤੇ ਆਪ ਦੇ ਵਿੱਚ ਤਾਂ ਕੰਟਰਡਿਕਸ਼ਨ ਇਸ ਗੱਲ ਨੂੰ ਲੈ ਕੇ ਖੜੀ ਹੋਈ ਹੈ। ਕਾਂਗਰਸ ਵੀ ਇਹਦੇ ਚ ਸ਼ਾਮਲ ਹੋ ਗਈ, Raja Warring ਵੀ ਕੁਝ ਨਾ ਕੁਝ ਕਹਿ ਰਿਹਾ ਕਿ ਜੀ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਸੀਬੀਆਈ ਨੂੰ ਤਾਂ ਪਤਾ ਨਹੀਂ ਕੀ ਗੱਲ ਉਸ ਲੈਵਲ ਤੇ ਹੈ। ਪਰ ਜਦੋਂ ਚੀਫ ਮਿਨਿਸਟਰ ਗ੍ਰਹਿ ਮੰਤਰੀ ਨੂੰ ਮਿਲ ਕੇ ਬਾਹਰ ਨਿਕਲਦੇ ਨੇ, ਉਹਨਾਂ ਤੋਂ ਇਹ ਸਵਾਲ ਪੁੱਛਿਆ ਜਾਂਦਾ, ਲੋਕਲ ਉੱਥੇ ਦਿੱਲੀ 'ਚ ਪੱਤਰਕਾਰ ਪੁੱਛਦੇ ਨੇ ਆਤਿਸ਼ੀ ਦੇ ਮਾਮਲੇ ਦੇ ਵਿੱਚ, ਤੇ ਉਹ ਕਹਿੰਦੇ ਨੇ ਕਿ ਜੇਕਰ ਜਾਂਚ ਕਰਾਉਣੀ ਆ ਕਰਾ ਲੈਣ, ਸੀਬੀਆਈ ਫੋਰੈਂਸਿਕ ਤੋਂ ਵੱਡੀ ਥੋੜੀ ਹੈ ਫੋਰੈਂਸਿਕ ਲੈਬ ਤੋਂ। ਤੇ ਜਦੋਂ ਅਗਲੀ ਗੱਲ ਦਾ ਸਵਾਲ ਆਉਂਦਾ ਤਾਂ ਚੀਫ ਮਿਨਿਸਟਰ ਵੀ ਸ਼ਾਇਦ ਨਹੀਂ ਕਿਸੇ ਮਾਮਲੇ ਦੇ ਵਿੱਚ ਉਸ ਲੈਵਲ ਦੇ ਉੱਤੇ ਕਹਿ ਪਾਉਂਦੇ ਕੁਛ ਨਾ ਕੁਛ। ਪਹਿਲੀ ਗੱਲ ਤਾਂ ਪੰਜਾਬ ਨੂੰ ਪੰਜਾਬ ਦੇ ਵਿੱਚ ਹੀ ਇਹ ਗੱਲਾਂ ਕਿਉਂ ਵਾਪਰੀਆਂ? ਤੁਹਾਨੂੰ ਕੇਵਲ ਆਪਣੀ ਲੀਡਰ ਨੂੰ ਬਚਾਉਣ ਦੇ ਲਈ, ਜਿਹਦਾ ਪੰਜਾਬ ਨਾਲ ਸੰਬੰਧ ਕੋਈ ਨਹੀਂ ਹੈ, ਇਹਦੀ ਲੜਾਈ ਆਮ ਆਦਮੀ ਪਾਰਟੀ ਨੂੰ ਦਿੱਲੀ 'ਚ ਲੜਨੀ ਚਾਹੀਦੀ ਸੀ, ਪੋਲੀਟੀਕਲ ਲੜਾਈ ਲੜਨੀ ਚਾਹੀਦੀ ਸੀ, ਅਸੈਂਬਲੀ ਦੇ ਅੰਦਰ ਵੀ, ਅਸੈਂਬਲੀ ਦੇ ਬਾਹਰ ਵੀ। ਉਹ ਲੜਾਈ ਨਹੀਂ ਲੜੀ ਜਾ ਰਹੀ। ਇਹ ਸਭ ਕੁਝ ਹੀ ਪੰਜਾਬ ਦੇ ਮੋਢਿਆਂ ਤੇ ਆ ਕੇ ਕਿਉਂ ਪਾ ਦਿੱਤਾ ਜਾਂਦਾ ਹੈ ਕਿ ਪੰਜਾਬ ਉਸ ਲੈਵਲ ਦੇ ਉੱਤੇ ਗੱਲ ਕਰੇ?
ਇਹ ਆਪਦੇ ਆਪ 'ਚ ਅਜੀਬੋ ਗਰੀਬ ਸਵਾਲ ਹੈ ਕਿ ਪੰਜਾਬ ਪਹਿਲਾਂ ਹੀ ਸੈਂਸਿਟਿਵ ਹੈ ਇਹੋ ਜਿਹੇ ਮੁੱਦਿਆਂ 'ਚ। ਦੂਜੀ ਗੱਲ ਇਹ ਹੈ ਕਿ ਤੁਸੀਂ ਅਜੇ ਤੱਕ ਬਰਗਾੜੀ ਤੋਂ ਲੈ ਕੇ ਜਿਹੜੇ ਵੱਖ-ਵੱਖ ਨੇ, ਤੁਹਾਡੀ ਇੱਕ SIT 2015 ਤੋਂ ਬਾਅਦ ਲਗਾਤਾਰ ਬਣਦੀ ਆ ਰਹੀ ਹੈ SITਆਂ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲਿਆਂ ਤੇ ਅਜੇ ਤੱਕ ਚਾਰਜ ਸ਼ੀਟ ਫਾਈਲ ਨਹੀਂ ਕਰ ਪਾਈ ਤੁਹਾਡੀ SIT। ਇਸੇ ਢੰਗ ਦੇ ਨਾਲ ਤੁਹਾਡੀ SIT ਜਿਹੜੀ ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ NDPS act ਦੀ ਹੈ, ਚਾਰਜ ਸ਼ੀਟ ਫਾਈਲ ਨਹੀਂ ਕਰ ਪਾਈ। ਇਹਦੇ ਤੇ ਇੰਨੀ ਤੇਜ਼ੀ ਕਿਵੇਂ ਹੋਈ ਵੀ ਇਹ ਤੇ ਬਹੁਤ ਜ਼ਿਆਦਾ ਤੇਜ਼ੀ ਇਸੇ ਢੰਗ ਨਾਲ ਹੋ ਜੂਗੀ, ਚਲੋ ਜੀ ਫਟਾਫਟ ਪੁਲਿਸ ਨੇ ਕਰਤਾ। ਜਿਹੜੀ ਗੱਲ ਮਹੀਨਿਆਂ 'ਚ ਹੋਣੀ ਸੀ ਉਹ ਤੁਸੀਂ ਦਿਨਾਂ 'ਚ ਕਿਵੇਂ ਕਰ ਲਈ ਜਾਂ ਘੰਟਿਆਂ ਦੇ ਵਿੱਚ ਕਿਵੇਂ ਕਰ ਲਈ? ਇਹ ਚੀਜ਼ਾਂ ਦੱਸਦੀਆਂ ਤਾਂ ਹੈਗੀਆਂ ਹੀ ਨੇ ਕਿ ਕਿਹੜੀ ਗੱਲ ਨੂੰ ਕੋਈ ਪੋਲੀਟੀਕਲੀ ਧੱਕਾ ਲਾ ਰਿਹਾ, ਕਿਹੜੀ ਨੂੰ ਨਹੀਂ ਲਾ ਰਿਹਾ, ਕਿਹੜੀ ਨੂੰ ਕੀ ਕਰ ਰਿਹਾ, ਕਿਹੜੀ ਨੂੰ ਨਹੀਂ ਕਰ ਰਿਹਾ। ਇਸ ਲਈ ਅੱਜ ਕੱਲ੍ਹ ਲੋਕਾਂ ਦੇ ਸਮਝ 'ਚ ਆਉਂਦੀਆਂ ਨੇ ਇਹ ਗੱਲਾਂ ਤੇ ਤੁਸੀਂ ਕਿਹਨੂੰ ਬਚਾਉਣਾ, ਕਿਹਨੂੰ ਹਟਾਉਣਾ, ਕਿਹਨੂੰ ਫਸਾਉਣਾ, ਉਹ ਸਾਰਾ ਕੁਝ ਹੀ ਕਿਸੇ ਹੋਰ ਤਰ੍ਹਾਂ ਵਾਪਰ ਰਿਹਾ, ਆਪਣੀ ਸੌੜੀ ਸਿਆਸਤ ਚੋਂ ਵਾਪਰ ਰਿਹਾ। ਉਹ ਗੱਲ ਕੋਈ ਜਸਟਿਸ ਸਿਸਟਮ ਚੋਂ ਨਹੀਂ ਲਿਆਂਦੀ ਜਾ ਰਹੀ ਜਿਹੜੇ ਨੂੰ ਤੁਸੀਂ ਚੁਸਤ ਦਰੁਸਤ ਕਰਕੇ ਲੋਕਾਂ ਨੂੰ ਨਿਆਂ ਦੇਣ ਦੀ ਗੱਲ ਕਰਦੇ ਹੋ। ਹੁਣ ਮਾਮਲਾ ਭਗਵੰਤ ਮਾਨ ਉਹਨਾਂ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣ, ਉਹ ਮਿਲੇ ਨੇ, ਬਾਹਰ ਆ ਕੇ ਉਹਨਾਂ ਨੇ ਐ ਗੱਲ ਕੀਤੀ ਹੈ ਪ੍ਰੈਸ ਦੇ ਨਾਲ ਜਿਵੇਂ ਪੰਜਾਬ ਦੇ ਬਹੁਤ ਸਾਰੇ ਮਸਲੇ ਉਹ ਇੱਕ ਗੱਲਬਾਤ ਦੇ ਵਿੱਚ ਹੱਲ ਕਰਾ ਕੇ ਆ ਗਏ। ਚੀਫ ਸੈਕਟਰੀ ਉਹਨਾਂ ਦੇ ਨਾਲ ਸੀ ਪੰਜਾਬ ਦੇ, ਕੁਝ ਮੰਗਾਂ ਦੱਸੀਆਂ ਉਹਨਾਂ ਨੇ ਕਿ ਮੈਂ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ। ਸਭ ਤੋਂ ਵੱਡੀ ਗੱਲ ਦੇ ਤੌਰ ਤੇ ਉਹ ਕਹਿੰਦੇ ਨੇ ਬਾਰਡਰ ਏਰੀਆ ਦੀ ਜਿਹੜੀ ਤਾਰ ਲੱਗੀ ਹੋਈ ਹੈ ਜ਼ਮੀਨਾਂ ਦੇ ਉੱਤੇ, ਉਹ ਤਾਰ ਮੇਰੇ ਪ੍ਰਪੋਜ਼ਲ ਤੇ ਉਹਨਾਂ ਨੇ ਕਿਹਾ ਅਸੀਂ ਸੋਚ ਰਹੇ ਹਾਂ ਹਜ਼ਾਰਾਂ ਏਕੜ ਜ਼ਮੀਨ ਤਾਰ ਤੋਂ ਨਿਕਲ ਜਾਏਗੀ। ਇੰਟਰਨੈਸ਼ਨਲੀ ਕਹਿੰਦੇ ਨੇ 100 ਤੋਂ 150 ਮੀਟਰ ਦੀ ਦੂਰੀ ਤੇ ਹੁੰਦੀ ਹੈ ਉਹ ਤਾਰ, ਸਾਡੇ ਕਈ ਜਗ੍ਹਾ 2-2 3-3 ਕਿਲੋਮੀਟਰ ਤੇ ਹੈ। ਇਸ ਕਰਕੇ ਲੋਕਾਂ ਨੂੰ ਖੇਤੀ ਕਰਨ ਦੇ ਵਿੱਚ ਸਮੱਸਿਆ ਆ ਰਹੀ ਹੈ ਤੇ ਸ਼ਾਇਦ ਇਹ ਹੋ ਜਾਊਗਾ ਜੀ। ਹਾਲਾਂਕਿ ਸੋਚ ਰਹੇ ਹਾਂ, ਇਹਦਾ ਮਤਲਬ ਹੋ ਜਾਊਗਾ ਨਹੀਂ ਹੁੰਦਾ, ਜਾਂ ਜੇ ਕਹਿ ਵੀ ਦਿੱਤਾ ਹੋਵੇ, ਇਹ ਵੀ ਅਜੇ ਤੱਕ ਕਲੈਰਿਟੀ ਨਹੀਂ ਹੈ ਕਿ ਸੋਚ ਰਿਹਾ ਕਿਹਾ ਗਿਆ ਜਾਂ ਕਿਸ ਤਰੀਕੇ ਦੀ ਗੱਲ ਕੀਤੀ ਗਈ। ਦੂਸਰਾ ਸਵਾਲ, ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਸਾਰੇ ਮਾਮਲੇ ਦੇ ਲਈ ਸਾਡਾ 8500 ਕਰੋੜ ਰੁਪਈਆ RDF ਪਿਆ ਜੀ, ਅਸੀਂ ਰੂਰਲ ਸੜਕਾਂ ਬਣਾਉਣੀਆਂ ਨੇ, ਉਹ ਸੜਕਾਂ ਰਾਹੀਂ ਹੀ ਅਨਾਜ ਆਉਂਦਾ ਹੈ, ਬਾਕੀ ਦੀਆਂ ਚੀਜ਼ਾਂ ਆਉਂਦੀਆਂ ਨੇ ਜੇ। ਤਾਂ ਇਹਦੇ ਤੇ ਕਹਿੰਦੇ ਨੇ ਗ੍ਰਹਿ ਮੰਤਰੀ ਨੇ ਗੱਲ ਕੀਤੀ ਹੈ ਕਿ ਮੈਂ ਮੀਟਿੰਗ ਬਣਾਉਂਗਾ Rural Development and Panchayat Ministry ਦੀ ਜਾਂ ਡਿਪਾਰਟਮੈਂਟ ਦੀ, ਤੇ ਉਹਦੇ 'ਚ ਗੱਲ ਕਰਾਂਗੇ, ਪਹਿਲੀ ਕਿਸ਼ਤ ਬਾਰੇ ਮੈਂ ਗੱਲ ਕਰਾਂਗਾ। ਕੋਈ ਟਾਈਮ ਬਾਉਂਡ ਹੈ, ਕੋਈ ਡੈਡਲਾਈਨ ਹੈ, ਕੋਈ ਨਹੀਂ ਦੱਸੀ ਚੀਫ ਮਿਨਿਸਟਰ ਨੇ ਸਾਨੂੰ, ਪਰ ਉਹਨਾਂ ਨੇ ਇੰਨਾ ਜ਼ਰੂਰ ਕਿਹਾ, ਖੁਸ਼ ਨਜ਼ਰ ਆਏ ਵੀ ਉਹਨਾਂ ਨੇ ਕਿਹਾ ਮੈਂ ਬੁਲਾ ਲੂੰਗਾ ਜੋ ਵੀ ਚੱਲੇ। ਤੇ ਅਗਲੀ ਗੱਲ ਉਹਨਾਂ ਨੇ ਆ ਕੇ ਇਹ ਵੀ ਕਿਹਾ ਕਿ ਮੈਂ SYL ਤੇ ਵੀ ਕਿਹਾ ਆ ਕਿ ਸਾਡੇ ਕੋਲ ਵਾਧੂ ਪਾਣੀ ਹੈ ਨਹੀਂ, ਇਸ ਕਰਕੇ ਇਹ ਮਾਮਲਾ ਵੀ ਠੱਪ ਕਰ ਦਿਓ ਜੀ।
ਤੇ ਅਗਲੀ ਗੱਲ ਇਹ ਵੀ ਕਹੇ ਆਏ ਨੇ ਕਿ ਸੀਡ ਬਿੱਲ ਜਿਹੜਾ ਹੈ ਇਹ ਖਿਲਾਫ ਹੈ ਕਿਸਾਨਾਂ ਦੇ, ਸਾਡੇ ਨਾਲ ਰਾਏ ਕਰੇ ਤੋਂ ਬਿਨਾਂ ਇਹ ਨਹੀਂ ਸੀ ਪੇਸ਼ ਹੋਣਾ ਚਾਹੀਦਾ, ਨਹੀਂ ਪੇਸ਼ ਹੋਣਾ ਚਾਹੀਦਾ। ਤੇ ਉਹਨਾਂ ਨਾਲ ਗੱਲ ਹੋ ਗਈ ਹੈ, ਹੋ ਸਕਦਾ ਉਹ ਗੱਲ ਇਸ ਪਾਰਲੀਮੈਂਟ ਦੇ ਜਿਹੜਾ ਅਗਲਾ ਸੈਸ਼ਨ ਆਊਗਾ ਉਹਦੇ 'ਚ ਜੇ ਨਾ ਲਿਆਉਣ ਜਾਂ ਸਾਡੇ ਨਾਲ ਗੱਲ ਕਰਨਗੇ, ਕੀ ਕਰਨਗੇ ਕੋਈ ਪਤਾ ਨਹੀਂ ਅਜੇ ਤੱਕ ਕੀ ਹੋਣਾ ਉਸ ਲੈਵਲ ਤੇ। ਫਿਰ ਉਹਨਾਂ ਨੇ ਇਹ ਕਿਹਾ ਕਿ ਚੰਡੀਗੜ੍ਹ ਦੇ ਵਿੱਚ 60-40 ਦੀ ਰੇਸ਼ੋ 'ਚ ਮੁਲਾਜ਼ਮ ਸੀਗੇ, 60-40 ਦੀ ਰੇਸ਼ੋ ਹੀ ਬਰਕਰਾਰ ਰੱਖੀ ਜਾਵੇ, ਹੋਰ ਜਿਹੜੇ ਲਿਆ ਕੇ ਇੱਧਰੋਂ ਉੱਧਰੋਂ ਡਿਊਟੀ ਦੇ ਵੱਧ ਨਾ ਬਣਾਏ ਜਾਣ। ਗ੍ਰਹਿ ਮੰਤਰੀ ਨੇ ਕਹਿਤਾ ਠੀਕ ਹੈ ਜੀ, ਉਹੀ ਰੱਖੀ ਜਾਏਗੀ। ਤੇ ਨਾਲ FCI ਦਾ GM ਜਿਹੜਾ ਰੀਜਨਲ ਮੈਨੇਜਰ ਲੱਗਦਾ ਇੱਥੇ, ਉਹ ਹਮੇਸ਼ਾ ਪੰਜਾਬ ਕੇਡਰ ਚੋਂ ਹੁੰਦਾ। ਉਹ ਕਹਿੰਦੇ ਨੇ ਤੁਸੀਂ ਇੱਕ ਭੇਜ ਦਿਓ ਪੈਨਲ, ਉਹਦੇ ਚੋਂ ਅਸੀਂ ਲਾ ਲਾਂਗੇ। ਹੁਣ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਤੁਹਾਨੂੰ ਕਿਵੇਂ ਲੱਗਦਾ ਕਿ ਇਹ ਚੁਟਕੀ ਵਾਲੀਆਂ ਗੱਲਾਂ ਨੇ ਜਿਹੜੇ ਗ੍ਰਹਿ ਮੰਤਰੀ ਨਾਲ ਗੱਲ ਹੋ ਜੂ ਤੇ ਹੋ ਜਾਣਗੀਆਂ? ਸੀਡ ਬਿੱਲ ਇੰਨੇ ਨਾਲ ਹੀ ਹੋ ਜਾਂਦਾ? ਤੁਸੀਂ ਅਸੈਂਬਲੀ 'ਚ ਡਿਸਕਸ ਤੱਕ ਨਹੀਂ ਕੀਤਾ, ਤੁਸੀਂ ਸਰਕਾਰ ਵੱਲੋਂ ਲਿਖ ਕੇ ਕੁਝ ਨਹੀਂ ਭੇਜਿਆ ਇਹਦੇ ਤੇ, ਤੁਸੀਂ ਪੋਲੀਟੀਕਲੀ ਇਹ ਮੁੱਦੇ ਨੂੰ ਨਹੀਂ ਉਠਾ ਰਹੇ ਲਗਾਤਾਰ, ਕਿਉਂਕਿ ਕੱਲ 16 ਤਰੀਕ ਨੂੰ ਕਿਸਾਨਾਂ ਨੇ ਤੇ ਬਾਕੀ ਨੇ ਦੇਸ਼ ਵਿਆਪੀ ਪੱਧਰ ਤੇ ਮੁਹਿੰਮ ਚਲਾਈ ਹੈ ਵੱਡੇ ਪੱਧਰ ਦੇ ਉੱਤੇ ਜਾ ਕੇ, ਉਹ ਗੱਲ ਕਰ ਰਹੇ ਹੋ। ਦੂਜੀ ਗੱਲ, ਇਹਨਾਂ ਹੀ ਮੁੱਦਿਆਂ ਦੇ ਉੱਤੇ ਤੁਹਾਨੂੰ ਸਵਾਲ ਕਰਨ ਲਈ 18 ਤਰੀਕ ਨੂੰ ਕੱਲ ਨੂੰ ਮਜੀਠੇ ਜਾਣਾ ਚੀਫ ਮਿਨਿਸਟਰ, ਮਜੀਠੇ ਜਾਣਾ ਹੀ ਹੈ ਹਜੇ। ਕੱਲ ਲੰਘੀ ਰਾਤ ਜਿਹੜੀ ਹੈ ਤੁਸੀਂ ਵੱਡੇ ਲੀਡਰਾਂ ਨੂੰ ਫੜ ਲਿਆ ਤੇ ਘਰਾਂ 'ਚ ਨਜ਼ਰਬੰਦ ਕਰਤਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਿਆਂ ਨੂੰ ਸਰਵਣ ਸਿੰਘ ਪੰਧੇਰ ਅਰੈਸਟ ਕਰ ਲਿਆ ਕੱਲ ਰਾਤ ਨੂੰ, ਹੋਰ ਬਹੁਤ ਸਾਰੇ ਲੀਡਰ ਅਰੈਸਟ ਕਰ ਲਏ ਨੇ। ਤੇ ਇਹ ਕਿਹੜਾ ਜੇ ਸਵਾਲਾਂ ਦੇ ਜਵਾਬ ਦੇਣੇ ਨੇ, ਉਸੇ ਬਾਰਡਰ ਏਰੀਏ 'ਚ ਜਾਣਾ ਸਗੋਂ ਜਾ ਕੇ ਦੱਸੋ ਲੋਕਾਂ ਨੂੰ ਕਿ ਤੁਹਾਡੇ ਲਈ ਤਾਂ ਮੈਂ ਆਹ ਕਰਕੇ ਆਇਆ, ਆਹ ਕਰਕੇ ਆਇਆ, ਉਹ ਤਾਂ ਖੁਸ਼ ਹੋਣਗੇ ਉਸ ਲੈਵਲ ਦੇ ਉੱਤੇ। ਤਾਂ ਪੰਜਾਬ ਦੀ ਪੁਲਿਸ ਇਹ ਕਿਹਦੀ ਹਦਾਇਤ ਤੇ ਫੜ ਰਹੀ ਹੈ ਸਾਰੇ ਬੰਦਿਆਂ ਨੂੰ? ਤੇ ਕੁਝ ਘਰੋਂ ਇੱਧਰ ਉੱਧਰ ਹੋ ਗਏ ਨੇ ਔਰ ਉਹਨਾਂ ਦਾ ਦਾਅਵਾ ਹੈ ਕਿ ਅਸੀਂ ਲਾਜ਼ਮੀ ਹਜ਼ਾਰਾਂ ਦੀ ਗਿਣਤੀ 'ਚ, ਸੈਂਕੜਿਆਂ ਦੀ ਗਿਣਤੀ 'ਚ ਇਕੱਠ ਕਰਕੇ ਚੀਫ ਮਿਨਿਸਟਰ ਨੂੰ ਸਵਾਲ ਕਰਨ ਜਾਵਾਂਗੇ। ਇਹਦੇ ਬਾਵਜੂਦ ਪਰ ਇਹ ਸਵਾਲ ਜਿਹੜਾ ਸੀਡ ਬਿੱਲ ਦਾ ਜਿਸ ਸ਼ਿੱਦਤ ਦੇ ਨਾਲ ਉਠਾਇਆ ਜਾਂਦਾ, ਜਿੰਨਾ ਕੈਜੂਅਲੀ ਚੀਫ ਮਿਨਿਸਟਰ ਨੇ ਉਠਾਇਆ ਕਿ ਇਹਦੇ ਨਾਲ ਇੰਨੇ ਨਾਲ ਹੱਲ ਹੋ ਜਾਂਦਾ, ਤੁਸੀਂ ਘੱਟੋ ਘੱਟ ਕਿਸਾਨ ਜਥੇਬੰਦੀਆਂ ਨੂੰ ਬੁਲਾ ਕੇ ਹੀ ਉਹਨਾਂ ਨਾਲ ਡਿਸਕਸ ਕਰ ਲੈਂਦੇ ਕਿ ਮਾਮਲਾ ਕਿੰਨਾ ਕੁ ਹੈ, ਕੀ ਹੈ, ਕੀ ਉਠਾਉਣਾ ਚਾਹੀਦਾ, ਕੀ ਨਹੀਂ। ਜੇ ਉਹ ਤੁਹਾਡੀ ਤਾਂ ਮੀਟਿੰਗ ਤੱਕ ਨਹੀਂ ਹੋਈ ਇਸ ਮੁੱਦੇ ਤੇ ਕਦੇ ਜਾ ਕੇ। ਇੱਕ ਮੀਟਿੰਗ ਤੁਸੀਂ ਇੱਕ ਗਰੁੱਪ ਨਾਲ ਰੱਖੀ ਸੀ, ਉਧਰ ਕੋਈ ਆਇਆ ਹੀ ਨਹੀਂ, ਉਹ ਨਿਰਾਸ਼ ਹੋ ਕੇ ਚਲੇ ਗਏ। ਇਸੇ ਕਰਕੇ ਤੁਹਾਨੂੰ ਕਿ ਜਿਹੜਾ ਬਾਰਡਰ ਤੇ ਸਵਾਲ ਕਰਨਾ ਚਾਹੁੰਦੇ ਨੇ ਕਿ ਉਸ ਲੈਵਲ ਦੇ ਉੱਤੇ ਜਾਣਗੇ।
SYL ਦਾ ਮੁੱਦਾ, ਜਿਵੇਂ ਤੁਸੀਂ ਕਹਿੰਦੇ ਹੋ ਐਵੇਂ ਹੱਲ ਹੋਊਗਾ ਵੀ ਕਹਿ ਮੈਂ ਤਾਂ ਸਾਡੇ ਕੋਲ ਪਾਣੀ ਨਹੀਂ ਜੀ, ਆਪਾਂ ਕਹਿ ਕੇ ਤੁਰੇ ਆਏ ਹਾਂ। ਚੰਡੀਗੜ੍ਹ ਦਾ ਮੁੱਦਾ, 60-40 ਕਿੱਥੇ ਰਹਿ ਗਈ ਹੈ ਰੇਸ਼ੋ ਭਾਈ ਸਾਹਿਬ ਹੁਣ ਤੱਕ? ਕਿੱਡਾ ਵੱਡਾ ਯੂਟੀ ਕੇਡਰ ਬਣ ਗਿਆ। ਇਹ ਉਦੋਂ ਦੀਆਂ ਗੱਲਾਂ ਸੀ ਜਦੋਂ ਕੇਵਲ SSP ਤੱਕ ਔਰ DC ਤੱਕ ਇਹਦੀ ਬਿਊਰੋਕ੍ਰੇਸੀ ਦਾ ਲੈਵਲ ਸੀਗਾ, ਤੇ ਉਦੋਂ ਬਾਅਦ ਇੱਕ ਕਮਿਸ਼ਨਰ ਸੀਗਾ ਜਿਹੜਾ ਪੰਜਾਬ ਦੀ ਤਰਫੋਂ ਆਉਂਦਾ ਸੀ ਤੇ ਲੱਗਦਾ ਸੀ ਜਿਹੜਾ ਇਹਨੂੰ ਕਰਦੇ ਸੀ। ਉਦੋਂ ਬਾਅਦ ਬਦਲਿਆ ਮਾਹੌਲ, DGP ਤੱਕ ਪੁਲਿਸ ਚਲੀ ਗਈ ਹੈ, ਚੀਫ ਸੈਕਟਰੀ ਤੱਕ IAS ਤੇ ਬਿਊਰੋਕ੍ਰੇਸੀ ਚਲੀ ਗਈ ਹੈ, ਯੂਟੀ ਦਾ ਕੇਡਰ ਬਣ ਗਿਆ ਪੁਲਿਸ ਦੇ ਵਿੱਚ, ਯੂਟੀ ਦਾ ਕੇਡਰ ਬਣ ਗਿਆ ਵੱਖ-ਵੱਖ ਮੁਲਾਜ਼ਮਾਂ ਦੀ। ਉਹਨੇ 60-40 ਕਿੱਥੇ ਹੈ? ਤੁਸੀਂ ਆ ਕੇ ਕੀ ਕਹਿ ਰਹੇ ਹੋ ਪੰਜਾਬ ਦੇ ਲੋਕਾਂ ਨੂੰ ਕਿ ਜੀ 60-40 ਬਰਕਰਾਰ ਰਹੂਗਾ, ਇਹਦੇ 'ਚ ਕੋਈ ਫਰਕ ਨਹੀਂ ਪਊ? ਫਰਕ ਪੈ ਚੁੱਕਿਆ ਹੈ, ਨਹੀਂ ਹੈ ਉੱਥੇ 60-40 ਦਾ ਕੋਈ ਵਰਤਾਰਾ ਚੱਲ ਰਿਹਾ ਹੁਣ ਇਸ ਬੜੇ ਲੰਮੇ ਸਮੇਂ ਤੋਂ। ਇਸ ਲਈ ਜਿਹੜੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਉਸ ਗੱਲਾਂ ਦੇ ਵਿੱਚ ਤੰਤ ਕਿੰਨਾ ਕੁ ਹੈ, ਇਹ ਸਮਝਣ ਦੀ ਤਾਂ ਲੋੜ ਹੈ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ। ਹਾਂ, FCI ਦਾ ਹੋ ਸਕਦਾ ਰੀਜਨਲ ਮੈਨੇਜਰ, ਬੜੀ ਗੱਲ ਨਹੀਂ, ਉਹ ਲਾ ਦੇਣ, ਤੁਹਾਡੀ ਇੱਕ ਕਿਸ਼ਤ ਦੇ ਦੇਣ 8500 ਕਰੋੜ ਦੀ। ਆੜ੍ਹਤੀਆਂ ਵਾਲਾ ਮਾਮਲਾ ਤੁਸੀਂ ਕਿਹਾ ਜੀ, ਤੁਸੀਂ ਉਹ ਕਰ ਦਿਓ ਚਾਹੇ, ਕਿਉਂਕਿ ਤੁਹਾਡਾ ਮਾਮਲਾ ਹੈ, ਤੁਸੀਂ ਉਹਨਾਂ ਦੀਆਂ ਜਥੇਬੰਦੀਆਂ ਨੂੰ ਬੁਲਾ ਲਓ, ਉਹਨਾਂ ਦਾ ਕਮਿਸ਼ਨ ਦੇ ਦਿਓ। ਸਭ ਤੋਂ ਬੜਾ ਸਵਾਲ ਇਹ ਹੈ ਕਿ ਇਹ ਉਹਨਾਂ ਦਾ ਮਾਮਲਾ ਕਿਵੇਂ? ਪੰਜਾਬ ਦੀ ਟੋਟਲ ਪ੍ਰੋਕਿਉਰਮੈਂਟ ਦਾ ਸਿਸਟਮ ਪੰਜਾਬ ਦਾ ਫੂਡ ਸਪਲਾਈ ਡਿਪਾਰਟਮੈਂਟ ਕਰਦਾ ਹੈ, ਉਹਦੀਆਂ ਏਜੰਸੀਆਂ ਕਰਦੀਆਂ ਨੇ, ਭਾਵੇਂ ਉਹ FCI ਦੀ ਬਿਹਾਫ ਤੇ ਕਰਦੀਆਂ। ਜਿਹੜਾ ਤੁਸੀਂ ਸੈਸ ਜਾਂ ਟੈਕਸ ਲਾਉਂਦੇ ਹੋ, ਰੂਰਲ ਡਿਵੈਲਪਮੈਂਟ ਫੰਡ ਲਾਓ, ਇਨਫਰਾਸਟ੍ਰਕਚਰ ਸੈਸ ਲਾਓ ਜਾਂ ਮਾਰਕੀਟ ਫੀਸ ਲਾਓ, ਇਹ ਪੰਜਾਬ ਦੀ ਸਰਕਾਰ ਦਾ ਆਪਣਾ ਸੋਵਰਨ ਰਾਈਟ ਹੋਣਾ ਚਾਹੀਦਾ, ਹਰ ਸੂਬੇ ਦਾ ਹੱਕ ਹੈ ਆਪਣੇ ਅਨਾਜ ਤੇ ਲਾਉਣ। ਤੇ ਜੇ ਇਹ ਹੱਥ ਵਢਾ ਕੇ ਤੁਸੀਂ ਕਾਨੂੰਨ 'ਚ ਵੀ ਸੋਧ ਕਰਕੇ ਕੇਂਦਰ ਨੂੰ ਦੇਤਾ ਹੈ, ਇਸੇ ਕਰਕੇ ਤਾਂ ਉਹ ਤੁਹਾਡਾ ਪੈਸਾ ਨਹੀਂ ਦਿੰਦੀ ਮੋੜ ਕੇ। ਤੁਸੀਂ ਇਸ ਗੱਲ ਲਈ ਲੜੇ ਨਹੀਂ ਕਦੇ ਕਿ ਸਾਡਾ ਪੈਸਾ ਅਸੀਂ ਲਾਵਾਂਗੇ ਸਾਡੇ ਤੋਂ, ਕਿਉਂਕਿ ਤੁਸੀਂ ਅਨਾਜ ਲੈ ਰਹੇ ਹੋ। ਔਰ ਹਰ ਕਿਤੇ ਜਿੱਥੇ ਵੀ ਕਿਤੇ ਜਾਂਦਾ ਦੇਸ਼ ਦੁਨੀਆ ਦੇ ਵਿੱਚ, ਜਿਹੜੀਆਂ ਚੀਜ਼ਾਂ ਸੂਬੇ ਦਿੰਦੇ ਨੇ, ਉਹ ਕੋਲੇ ਤੇ ਟੈਕਸ ਹੋਵੇ, ਉਹ ਕਿਸੇ ਪੱਥਰ ਤੇ ਟੈਕਸ ਹੋਵੇ, ਕਿਸੇ ਹੋਰ ਚੀਜ਼ ਤੇ ਟੈਕਸ ਹੋਵੇ, ਉਹ ਕਿਹਦਾ ਰਾਈਟ ਹੈ? ਉੱਥੋਂ ਦੀਆਂ ਸਟੇਟਾਂ ਦਾ। ਤੇ ਤੁਸੀਂ ਇਹ ਕਹਿ ਕੇ ਆਏ ਹੋ ਕਿ ਤੁਹਾਡਾ ਮਾਮਲਾ ਜੀ ਤੁਸੀਂ ਨਿਬੇੜ ਲਓ ਆੜ੍ਹਤੀਆਂ ਨਾਲ। ਅਸੀਂ ਆੜ੍ਹਤੀਏ ਤੁਹਾਨੂੰ ਚਾਹੀਦੇ ਨੇ, ਨਹੀਂ ਚਾਹੀਦੇ, ਕਮਿਸ਼ਨ ਵਾਜਬ ਹੈ, ਨਹੀਂ ਵਾਜਬ, ਤੁਹਾਡਾ ਇੱਕ ਸਟੈਂਡ ਹੋਣਾ ਚਾਹੀਦਾ ਹੈ। ਜੇ ਪੰਜਾਬ ਗਵਰਨਮੈਂਟ ਤੁਹਾਨੂੰ ਉਸ ਮਾਮਲੇ ਤੇ ਖੜ ਕੇ ਆਪਣਾ ਸਟੈਂਡ ਲੈਣਾ ਚਾਹੀਦਾ, ਜੋ ਵੀ ਸਟੈਂਡ ਤੁਸੀਂ ਲਓ, ਇਹਨੂੰ ਖਤਮ ਕਰਨਾ ਹੈ, ਇਹਨੂੰ ਰੱਖਣਾ ਹੈ, ਇਹਨੂੰ ਨਹੀਂ ਰੱਖਣਾ, ਪਰ ਇਹਨੂੰ ਇਸ ਢੰਗ ਦੇ ਨਾਲ ਮਾਮਲਾ ਕਿਸੇ ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਣ ਨਾਲ ਨਹੀਂ ਕੰਮ ਚੱਲਣਾ। ਆਪ ਸਟੈਂਡ ਤਾਂ ਲੈਣੇ ਹੀ ਪੈਂਦੇ ਨੇ ਜਦੋਂ ਤੁਸੀਂ ਜ਼ਿੰਮੇਵਾਰ ਪੋਸਟਾਂ ਤੇ ਹੁੰਦੇ ਹੋ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਤੇ ਅਗਲੀ ਇਹ ਜਿਹੜੇ ਸਵਾਲ ਨੇ, ਕੀ ਇਹ ਸਵਾਲਾਂ ਤੋਂ ਜ਼ਿਆਦਾ ਚੀਫ ਮਿਨਿਸਟਰ ਦਾ ਵਾਕਈ ਇਹਨਾਂ ਮੰਗਾਂ ਨੂੰ ਹੱਲ ਕਰਾਉਣ ਲਈ ਜਾਣਾ ਸੀ? ਮੇਰੇ ਖਿਆਲ ਹੈ ਜੇ ਮੰਗਾਂ ਨੂੰ ਹੱਲ ਕਰਾਉਣ ਲਈ ਜਾਣਾ ਹੁੰਦਾ, ਪਹਿਲਾਂ ਮੀਟਿੰਗ ਇਸ ਕੰਮ ਲਈ ਹੁੰਦੀ, ਤਾਂ ਚੀਫ ਮਿਨਿਸਟਰ ਇੱਥੇ ਵੀ ਪ੍ਰੈਸ ਕਾਨਫਰੰਸ ਕਰਕੇ ਜਾਂਦੇ ਕਿ ਮੈਂ ਆਹ ਮੰਗਾਂ ਲੈ ਕੇ ਚੱਲਿਆ, ਮੈਨੂੰ ਸਪੈਸ਼ਲ ਟਾਈਮ ਦਿੱਤਾ ਗਿਆ, ਆਪਾਂ ਜਾ ਕੇ ਗੱਲ ਕਰਾਂਗੇ। ਸ਼ਾਇਦ ਇਹ ਇਕੱਲੇ ਚੀਫ ਸੈਕਟਰੀ ਤੇ ਚੀਫ ਮਿਨਿਸਟਰ ਨਾ ਜਾਂਦੇ, ਫਿਰ ਪੈਰਾਫਰਨੇਲੀਆ ਪੰਜਾਬ ਦਾ ਵੱਡਾ ਜਾਂਦਾ ਜੇ ਉਹਦੇ ਨਾਲ ਡਿਸਕਸ ਕਰਨਾ ਹੁੰਦਾ ਓਵਰਆਲ ਕੇਂਦਰ ਸਰਕਾਰ ਨੇ ਕੋਈ ਵੱਖ-ਵੱਖ ਮੁੱਦੇ, ਉਹਨਾਂ ਦੇ ਐਕਸਪਰਟ ਉਸ ਲੈਵਲ ਤੇ। ਕਿਤੇ ਚੀਫ ਮਿਨਿਸਟਰ ਆਪਣੀ ਫਾਈਲ ਕਲੀਅਰ ਕਰਾਉਣ ਤਾਂ ਨਹੀਂ ਗਏ? ਉਹ ਫਾਈਲ ਕਿਹੜੀ? ਜਿੱਥੇ ਇਹ ਇਨਵੈਸਟਮੈਂਟ ਲੈਣ ਦੇ ਵਾਸਤੇ ਯੂਕੇ ਦੇ ਵਿੱਚ ਤੇ ਇਜ਼ਰਾਈਲ ਦੇ ਵਿੱਚ ਜਾਣਾ ਚਾਹੁੰਦੇ ਨੇ। ਇੱਕ ਵਾਰ ਰਿਜੈਕਟ ਕਰ ਚੁੱਕੇ ਨੇ Government of India, security reason ਨੇ ਜਾਂ ਕੀ ਰੀਜਨ ਨੇ। ਇਹ ਤੋਂ ਪਹਿਲਾਂ ਵੀ ਇੱਕ ਵਾਰ ਪੈਰਿਸ ਜਾਂਦੇ ਸੀ, ਅਗਸਤ 2024 ਦੇ ਵਿੱਚ ਵੀ ਰਿਜੈਕਟ ਕਰਤੀ ਸੀ, ਤੇ ਹੁਣ ਉਹਨਾਂ ਨੂੰ ਲੱਗੇ ਵੀ ਚਲੋ ਜਾਏ ਆਉਂਦੇ ਆ, ਪਰਸਨਲ ਜਾ ਕੇ ਰਿਕੁਐਸਟ ਕਰਾਂਗੇ ਤੇ ਇਹਦੀ ਮਨਜ਼ੂਰੀ ਮਿਲ ਜੇਗੀ। ਇਹ ਹੁਣੇ ਹੀ ਪਤਾ ਲੱਗ ਜਾਊਗਾ ਜਦੋਂ ਜਾਣਾ। ਜੇਕਰ ਅਗਲੇ ਦਿਨਾਂ ਦੇ ਵਿੱਚ ਆ ਗਿਆ ਤਾਂ ਇਹਦਾ ਮਤਲਬ ਗ੍ਰਹਿ ਮੰਤਰੀ ਨੇ ਇੱਕ ਕੰਮ ਕਰ ਲਿਆ ਕਿ ਕੋਈ ਗੱਲ ਨਹੀਂ, ਜਾਇਆ ਮਾਰਿਆ ਚੱਕਰ 10 ਦਿਨ ਦਾ ਜਿਹੜਾ ਮਾਰਨਾ ਯੂਕੇ ਦੇ ਵਿੱਚ ਜਾਂ ਇਜ਼ਰਾਈਲ ਦੇ ਵਿੱਚ। ਤੇ ਹੋ ਸਕਦਾ ਚੀਫ ਮਿਨਿਸਟਰ ਨੂੰ ਇਹਦੇ ਲਈ ਥਾਪੀ ਦੇਤੀ ਹੋਵੇ ਇਸ ਕੰਮ ਦੇ ਲਈ। ਲੱਗਦਾ ਕਿਤੇ ਹੰਚ ਹੈ, ਪਤਾ ਨਹੀਂ ਹੁਣ ਇਹ ਕੰਮ ਲਈ ਗਏ ਨੇ ਜਾਂ ਦੂਜੇ ਕੰਮਾਂ ਲਈ ਵੀ ਜ਼ਰੂਰਤ ਸੀ, ਕੋਈ ਏਜੰਡਾ ਇਸ ਲੈਵਲ ਤੇ, ਉਹਦਾ ਕਲੀਅਰ ਚੀਫ ਮਿਨਿਸਟਰ ਜ਼ਿਆਦਾ ਕਰ ਦੇਣਗੇ। ਜੇ ਮੀਟਿੰਗ ਤੁਰੰਤ ਲਈ ਗਈ, ਪਹਿਲਾਂ ਤੋਂ ਸ਼ਡਿਊਲਡ ਸੀ, ਕਿਸ ਲੈਵਲ ਦੀ ਸੀ ਇਹ ਤਾਂ ਅਜੇ ਤੱਕ ਦੱਸਿਆ ਨਹੀਂ ਉਹਨਾਂ ਨੇ। ਪਰ ਜੇ ਇਸ ਢੰਗ ਦਾ ਨਾਲ ਮੰਗੀ ਮੀਟਿੰਗ ਜਿਹੜੀ ਹੈ ਤਾਂ ਉਹਦੇ ਪਿੱਛੇ ਇਹ ਗੱਲ ਜ਼ਰੂਰ ਹੋ ਸਕਦੀ ਹੈ ਕਿ ਤੁਸੀਂ ਆਪਣਾ ਕੰਮ ਵੀ ਨਾਲ ਕਢਵਾਉਣ ਇਸ ਤਰੀਕੇ ਦੇ ਨਾਲ ਗਏ ਹੋਵੋ। ਹਾਲਾਂਕਿ ਕੋਈ ਕਹਿ ਸਕਦਾ ਚੀਫ ਮਿਨਿਸਟਰ ਵੀ ਜਾਂ ਆਪ ਵੀ ਕਿ ਮੇਰਾ ਕੰਮ ਥੋੜ੍ਹੀ ਹੈ, ਅਸੀਂ ਤਾਂ ਜਾਂਦੇ ਹਾਂ ਇਨਵੈਸਟਮੈਂਟ ਲੈਣ ਲਈ ਜਾਂਦੇ ਹਾਂ, ਯੂਕੇ ਦੇ ਵਿੱਚ ਵੀ ਉੱਥੇ ਕੰਪਨੀਆਂ ਨਾਲ ਕਰਾਂਗੇ, ਇਜ਼ਰਾਈਲ ਦੇ ਵਿੱਚ ਵੀ ਜਾ ਕੇ ਗੱਲ ਕਰਾਂਗੇ। ਪਰ ਜਿਹੋ ਜਿਹੀ ਸਿਚੁਏਸ਼ਨ ਹੈ ਦੁਨੀਆ ਪੱਧਰ ਤੇ ਬਣ ਰਹੀ ਹੈ ਤੇ ਸਾਡੇ ਪੰਜਾਬ ਦੇ ਵਿੱਚ ਵੀ ਬਣ ਰਹੀ ਹੈ, ਇੱਧਰ ਬੇਹੱਦ ਜ਼ਰੂਰੀ ਹੈ ਧਿਆਨ ਦੇਣ ਦੀ ਔਰ ਧਿਆਨ ਦੇ ਕੇ ਸੀਰੀਅਸ ਐਂਗਲ ਤੋਂ ਲੋਕਾਂ ਨਾਲ ਗੱਲ ਕਰਨ ਦੀ ਔਰ ਲੋਕਾਂ ਦਾ ਭਰੋਸਾ ਹਾਸਲ ਕਰਨ ਦੀ। ਨਹੀਂ ਤਾਂ ਜੋ ਚੀਜ਼ਾਂ ਜਿਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ, ਪੰਜਾਬ ਦੇ ਵਸੀਲੇ, ਪੰਜਾਬ ਦੀ ਇਕਨੋਮੀ, ਪੰਜਾਬ ਦੇ ਕੁਦਰਤੀ ਸਰੋਤ, ਪੰਜਾਬ ਦਾ ਜਿਹੜਾ ਹਿਊਮਨ ਡਿਵੈਲਪਮੈਂਟ ਦਾ ਤਰੀਕਾ ਹੈ, ਮਾਡਲ ਹੈ, ਉਹਦੇ 'ਚ ਬਹੁਤ ਸਵਾਲੀਆ ਨਿਸ਼ਾਨ ਨੇ। ਔਰ ਸ਼ਾਇਦ ਬਾਕੀ ਦੀਆਂ ਧਿਰਾਂ ਵੀ, ਬਾਕੀ ਪਾਰਟੀਆਂ ਵੀ, ਬਾਕੀ ਦੇ ਲੋਕ ਵੀ ਆਪਣੇ ਆਪ ਕਿਵੇਂ ਕਰਦੇ ਨੇ। ਲੋਕਾਂ ਦੇ ਮੁੱਦਿਆਂ ਤੇ ਤਾਂ ਜਨਤਕ ਜਥੇਬੰਦੀਆਂ ਨੇ ਲੜਨਾ, ਲੜ ਰਹੀਆਂ ਨੇ, ਪਹਿਲਾਂ ਵੀ ਲੜੀਆਂ ਨੇ ਔਰ ਇਹਦੇ ਤੇ ਗੱਲ ਨਹੀਂ ਕੀਤੀ। ਸ਼ਾਇਦ ਚੀਫ ਮਿਨਿਸਟਰ ਨੇ ਸਾਨੂੰ ਇਹ ਨਹੀਂ ਦੱਸਿਆ ਕਿ ਤੁਸੀਂ ਵਿਧਾਨ ਸਭਾ 'ਚ ਮਨਰੇਗਾ ਦਾ ਮਤਾ ਤਾਂ ਉਹਦੇ ਖਿਲਾਫ ਪਾਇਆ ਕਿ ਨਰੇਗਾ ਖਤਮ ਨਾ ਕਰੋ, ਉਹਨੂੰ ਬਹਾਲ ਕਰੋ, ਪਰ ਗ੍ਰਹਿ ਮੰਤਰੀ ਨਾਲ ਇਹ ਗੱਲ ਵੀ ਕੀਤੀ ਹੈ ਜਾਂ ਨਹੀਂ ਕੀਤੀ ਕਿ ਸਾਡੀ ਵਿਧਾਨ ਸਭਾ ਦਾ ਰੈਜੂਲੇਸ਼ਨ ਹੈ, ਉਹਦਾ ਵੀ ਕੁਝ ਕਰੋ। ਹੋ ਸਕਦਾ ਦੱਸਣਾ ਭੁੱਲ ਗਏ ਹੋਣ। ਫਿਲਹਾਲ ਇਹ ਨਹੀਂ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।